ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਸਾਹਿਬ ਦੀਆਂ, ਜਿੱਥੇ ਕਿ ਖਾਲਸਾ ਕੁਲਚਿਆਂ ਵਾਲੇ ਉਹਨਾਂ ਵੱਲੋਂ ਭਾਈ ਅਮਨਦੀਪ ਸਿੰਘ ਜਿਹੜੇ ਕਿ ਓਨਰ ਨੇ ਖਾਲਸਾ ਕੁਲਚਿਆਂ ਵਾਲੇ, ਉਹਨਾਂ ਵੱਲੋਂ ਅੱਜ ਤੇਰਾਂ ਤੇਰਾਂ ਰੁਪਏ ਦਾ ਜਿਹੜਾ ਆਪਣੀ ਨੇਕ ਕਮਾਈ ਵਿੱਚੋਂ ਦਸਵੰਧ ਕੱਢ ਕੇ ਲੰਗਰ ਲਗਾਇਆ ਗਿਆ ਵਾ।
ਇਹ ਤੇਰਾਂ ਤਰੀਕ ਵਾਲੇ ਦਿਨ ਜੋ ਕੁਲਚੇ ਦਾ ਲੰਗਰ ਲਗਾਇਆ ਜਾਂਦਾ ਦਸਵੰਧ ਦੇ ਰੂਪ ਵਿੱਚ, ਇਹ ਮੈਂ ਇਹ ਨਹੀਂ ਇੱਥੇ ਇਹ ਨਹੀਂ ਕਹਾਂਗਾ ਕਿ ਬਾਬੇ ਨਾਨਕ ਦਾ ਲੰਗਰ ਇੱਕ ਗੁਰਸਿੱਖ ਨੂੰ ਲਗਾਉਣਾ ਚਾਹੀਦਾ ਹੈ ਕਿ ਬਾਕੀ ਧਰਮਾਂ ਦੇ ਵਿੱਚ ਮੈਂ ਕਈ ਅਸੀਂ ਵੀਡੀਓ ਦੇਖਦੇ ਹਾਂ, ਇੱਕ ਬੰਦੇ ਨੇ ਤੇਰਾਂ ਤਰੀਕ ਵਾਲੇ ਦਿਨ ਤੇਰਾਂ ਤਰੀਕ ਇੱਕ ਉਹ ਸਹਿਜਧਾਰੀ ਬੰਦਾ ਹੈ, ਗੁਰਸਿੱਖ ਨਹੀਂ ਹੈ, ਉਸਨੇ ਆਪਣੀ ਸ਼ਾਪ ਤੇ ਲੰਗਰ ਲਗਾਇਆ ਔਰ ਉਸ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਸੋ ਹਰ ਇੱਕ ਦਾ ਇੱਕ ਫਰਜ਼ ਬਣਦਾ ਹੈ, ਕਿਉਂਕਿ ਬਾਬਾ ਨਾਨਕ ਸਭ ਦਾ ਸਾਂਝਾ ਸੀ, ਚੌ ਵਰਨਾ ਕੋ ਵਰਦਾਨ ਦਾ ਬਾਬੇ ਨਾਨਕ ਦਾ, ਉਹਦਾ ਕੋਈ ਕਿਸੇ ਨਾਲ ਵੈਰ ਨਹੀਂ, ਕੋਈ ਵਿਰੋਧ ਨਹੀਂ, ਮੁਸਲਿਮ ਸਿੱਖ ਸਭ ਇੱਕ ਨੇ। ਤੇਰਾਂ ਤਰੀਕ ਦਾ ਲੰਗਰ ਹਰ ਇੱਕ ਬੰਦੇ ਨੂੰ ਤੇਰਾਂ ਤਰੀਕ ਵਾਲੇ ਦਿਨ ਲਾਉਣਾ ਚਾਹੀਦਾ। ਇਸ ਨਾਲ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ, ਵੇਖੋ ਬਖਸ਼ਿਸ਼ਾਂ ਮਿਲਦੀਆਂ, ਰਹਿਮਤਾਂ ਮਿਲਦੀਆਂ ਨੇ।
ਤੇਰਾਂ ਰੁਪਏ ਦੇ ਵਿੱਚ
ਹਾਂਜੀ, ਤੇਰਾਂ ਤੇਰਾਂ ਰੁਪਏ ਦੇ ਬਾਬਾ ਜੀ, ਤੇਰਾਂ ਤੇਰਾਂ ਰੁਪਏ ਸਾਰਾ ਕੁਝ ਬਾਬੇ ਨਾਨਕ ਦਾ ਤੇਰਾਂ ਤੇਰਾਂ ਜੀ।
ਇੱਕ ਤਸਵੀਰਾਂ ਜ਼ਰੂਰ ਵਿਖਾ ਦਿਓ ਉਧਰ ਸਰੋਂ ਦਾ ਸਾਗ ਮੱਕੀ।
ਹਲੋ ਬਾਬਾ ਜੀ,
ਤਸਵੀਰਾਂ ਵਿੱਚ ਵੇਖ ਸਕਦੇ ਹੋ, ਲਗਾਤਾਰ ਤੁਹਾਨੂੰ ਤਸਵੀਰਾਂ ਅੰਮ੍ਰਿਤਸਰ ਦੀਆਂ ਸਾਂਝੀ ਕਰ ਰਹੇ ਹਾਂ। ਕਿੰਨੇ ਕੁ ਸਵੇਰ ਦੇ ਲੋਕ ਭੁਗਤ ਗਏ ਨੇ ਇੱਥੇ ਆ ਕੇ?
ਬਹੁਤ ਸੰਗਤ ਆ ਜੀ, ਬਹੁਤ ਸੰਗਤ ਭੁਗਤ ਗਈ ਆ ਜੀ। ਵਾਹਿਗੁਰੂ ਜੀ ਚੜ੍ਹਦੀ ਕਲਾ ਬਾਬੇ ਦੀਪ ਸਿੰਘ ਦੀ ਜੀ, ਬਹੁਤ ਚੜ੍ਹਦੀ ਕਲਾ ਜੀ ਬਾਬੇ ਦੀਪ ਸਿੰਘ ਦੀ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਸਾਹਿਬ ਦੀਆਂ, ਜਿੱਥੇ ਕਿ ਖਾਲਸਾ ਕੁਲਚਿਆਂ ਵਾਲੇ ਉਹਨਾਂ ਵੱਲੋਂ ਭਾਈ ਅਮਨਦੀਪ ਸਿੰਘ ਜਿਹੜੇ ਕਿ ਓਨਰ ਨੇ ਖਾਲਸਾ ਕੁਲਚਿਆਂ ਵਾਲੇ, ਉਹਨਾਂ ਵੱਲੋਂ ਅੱਜ ਤੇਰਾਂ ਤੇਰਾਂ ਰੁਪਏ ਦਾ ਜਿਹੜਾ ਆਪਣੀ ਨੇਕ ਕਮਾਈ ਵਿੱਚੋਂ ਦਸਵੰਧ ਕੱਢ ਕੇ ਲੰਗਰ ਲਗਾਇਆ ਗਿਆ ਵਾ ਤੇ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਆ। ਇੱਥੇ ਤੁਹਾਨੂੰ ਅੱਜ ਜਿਹੜਾ ਕੁਲਚਾ ਪੈਂਹਠ ਤੋਂ ਸੱਤਰ ਰੁਪਏ ਦਾ ਹੁੰਦਾ, ਅੱਜ ਤੁਹਾਨੂੰ ਇੱਥੇ ਸਿਰਫ ਤੇਰਾਂ ਰੁਪਏ ਦਾ ਮਿਲੇਗਾ। ਇੱਕ ਵਾਰੀ ਸੰਗਤ ਜ਼ਰੂਰ ਦਿਖਾ ਦਈਏ, ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਮਾਤਾਵਾਂ, ਭੈਣਾਂ ਤੇ ਸਾਡੇ ਜਿਹੜੇ ਵੀਰ ਨੇ ਇੱਥੇ ਪਹੁੰਚੇ ਨੇ। ਇੱਥੇ ਇਹਨਾਂ ਨੂੰ ਅੱਜ ਤੇਰਾਂ ਤੇਰਾਂ ਰੁਪਏ ਦਾ ਜਿਹੜਾ ਲੰਗਰ ਮਿਲੇਗਾ, ਤੇਰਾਂ ਤੇਰਾਂ ਰੁਪਏ ਦਾ ਖਾਣ ਵਾਸਤੇ ਕੁਲਚਾ ਮਿਲੇਗਾ। ਅਤੇ ਉੱਥੇ ਹੀ ਲੋਕਾਂ ਨੂੰ ਖਾਸ ਕਰਕੇ ਉਡੀਕ ਹੁੰਦੀ ਆ ਵੀ ਕਦੋਂ ਜਿਹੜਾ ਇਹ ਤੇਰਾਂ ਤੇਰਾਂ ਰੁਪਏ ਦਾ ਜਿਹੜਾ ਲਗਾ ਲੰਗਰ ਲਗਾਇਆ ਜਾਵੇ ਤੇ ਕੁਲਚੇ ਇੱਥੇ ਮਿਲਣ। ਅਤੇ ਇੱਥੇ ਇਕੱਲਾ ਕੁਲਚਾ ਦੇ ਹੀ ਨਹੀਂ, ਕੁਲਚਾ ਦੇ ਨਾਲ ਨਾਲ ਤੁਹਾਨੂੰ ਇੱਥੇ ਸਟੱਫ ਨਾਨ, ਤੁਹਾਨੂੰ ਇੱਥੇ ਸਰੋਂ ਦਾ ਸਾਗ, ਮੱਕੀ ਦੀ ਰੋਟੀ ਤੇ ਕੜ੍ਹੀ ਤੇ ਚਾਟੀ ਲੱਸੀ ਤੇ ਨਾਲ ਕੋਫੀ ਵੀ ਜਿਹੜੀ ਇੱਥੇ ਮਿਲੂਗੀ। ਤੁਸੀਂ ਦੇਖ ਸਕਦੇ ਹੋ ਵੱਡੀ ਉਤਸ਼ਾਹ ਵਾ, ਤੇਰਾਂ ਤੇਰਾਂ ਰੁਪਏ ਦਾ ਟੋਕਨ ਜਿਹੜੇ ਦਿੱਤੇ ਜਾ ਰਹੇ ਨੇ ਅਤੇ ਬੜੇ ਲੰਬੇ ਸਮੇਂ ਤੋਂ ਜਿਹੜੀ ਹੈ ਇੱਥੇ ਸੇਵਾ ਨਿਭਾਈ ਜਾ ਰਹੀ ਹੈ ਭਾਈ ਅਮਨਦੀਪ ਸਿੰਘ ਵੱਲੋਂ, ਅਮਨਦੀਪ ਸਿੰਘ ਖਾਲਸਾ ਵੱਲੋਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਲਗਾਤਾਰ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਹਾਂ। ਬੀਬੀਆਂ, ਮਾਤਾਵਾਂ, ਭੈਣਾਂ ਵੱਡੀ ਤਾਦਾਦ ਵਿੱਚ ਲਾਈਨਾਂ 'ਚ ਪਹੁੰਚੀਆਂ ਨੇ ਅਤੇ ਹਰ ਕਿਸੇ ਨੂੰ ਉਡੀਕ ਹੁੰਦਾ ਵੀ ਕਦੋਂ ਜਿਹੜਾ ਭਾਈ ਅਮਨਦੀਪ ਸਿੰਘ ਖਾਲਸਾ ਇਹ ਜਿਹੜੀ ਲਾਉਣ। ਅਤੇ ਇਹਨਾਂ ਵੱਲੋਂ ਜਿਹੜਾ ਅੱਜ ਲੰਗਰ ਦੀ ਜਿਹੜੀ ਪ੍ਰਥਾ ਵੀ ਚਲਾਈ ਗਈ ਆ ਬਾਬੇ ਨਾਨਕ ਵੱਲੋਂ, ਜਿਹੜੀ ਉਸ ਪ੍ਰਥਾ ਨੂੰ ਅੱਗੇ ਵਧਾਉਂਦੇ ਹੋਏ ਇੱਥੇ ਜਿਹੜੀ ਅੱਜ ਤੇਰਾਂ ਤੇਰਾਂ ਰੁਪਏ ਦੀ ਜਿਹੜੀ ਆ ਸ਼ੁਰੂਆਤ ਜਿਹੜੀ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਅੰਮ੍ਰਿਤਸਰ ਦੀਆਂ ਖਾਲਸਾ ਕੁਲਚਾ ਵਾਲਿਆਂ ਦੀਆਂ।
ਭਾਈ ਸਾਹਿਬ, ਮਸ਼ੀਨ ਲਾਈ ਕੋਫੀ ਦੀ ਇੱਥੇ? ਹਾਂਜੀ,
ਹਾਂਜੀ, ਮਸ਼ੀਨ ਲਾਈ।
ਮਸ਼ੀਨ ਲਾਈ ਆ, ਸਵੇਰ ਦੀ ਲਾਈ ਇੱਥੇ,
ਹਾਂਜੀ, ਨਾਲ ਹੀ ਹੋਣੇ ਇਹਨਾਂ ਦੇ ਨਾਲ ਹੀ।
ਨਾਲ ਹੀ ਲਾਈ ਆ। ਹੋਰ ਕੀ ਕੀ ਮਿਲੂਗਾ ਤੇਰਾਂ ਰੁਪਏ ਦੇ ਵਿੱਚ ਇੱਥੇ?
ਵੇਖ, ਲੱਸੀ ਵੀ ਨਾਲ ਹੈਗੀ, ਲੱਸੀ ਵੀ ਹੈਗੀ ਮੇਰੇ ਹਿਸਾਬ ਨਾਲ।
ਹੈ, ਲੱਸੀ ਵੀ ਨਾਲ ਹੈਗੀ ਆ। ਹੋਰ ਦੋ ਕੁਲਚੇ, ਹੋਰ
ਦੋ ਕੁਲਚੇ। ਹੋਰ ਹੈਗਾ ਕੜਾਹ ਜੇ, ਮੱਕੀ ਦੀ ਰੋਟੀ, ਮੱਕੀ ਦੀ ਰੋਟੀ, ਕੜਾਹ ਆ, ਨਾਲ ਸਾਗ।
ਠੀਕ ਹੈ, ਨਾਲ ਸਾਗ ਆ। ਠੀਕ ਹੈ, ਬਿਲਕੁਲ। ਮਾਤਾ ਜੀ ਨਾਲ ਗੱਲਬਾਤ ਕਰਦੇ ਆ। ਮਾਤਾ ਜੀ, ਕੀ ਕਹਿਣਾ ਚਾਹੋਗੇ? ਤੇਰਾਂ ਰੁਪਏ ਦਾ ਸਭ ਕੁਝ ਮਿਲਦਾ ਖਾਣ ਵਾਸਤੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੇਰਾ ਤੇਰਾ ਬਾਬੇ ਨਾਨਕ ਦਾ ਹੈਗਾ ਵੇ, ਬਹੁਤ ਵਧੀਆ, ਅੱਛਾ ਲੱਗਦਾ ਪਿਆ ਵੇ, ਬਹੁਤ ਜ਼ਿਆਦਾ ਵਧੀਆ ਵੇ ਬਾਬੇ ਨਾਨਕ ਦਾ। ਮਹਾਰਾਜ ਜਿਨ੍ਹਾਂ ਨੇ ਲਾਇਆ ਵੇ ਲੰਗਰ, ਇਹ ਪ੍ਰਮਾਤਮਾ ਸਾਰਿਆਂ ਨੂੰ ਜ਼ਿਆਦਾ ਦੇਵੇ,
ਇਹਨਾਂ ਨੂੰ ਬਹੁਤਾ ਦਵੇ ਮਹਾਰਾਜ,
ਕੀ ਲੱਗਦਾ ਇਸ ਤਰ੍ਹਾਂ ਦੇ ਲੰਗਰ ਹੋਣੇ ਚਾਹੀਦੇ, ਉਪਰਾਲੇ ਹੋਣੇ ਚਾਹੀਦੇ ਨੇ?
ਜ਼ਿਆਦਾ ਦੇਵੇ।
ਮਹਾਰਾਜ ਇਹਨਾਂ ਨੂੰ ਬਹੁਤਾ ਦਵੇ ਮਹਾਰਾਜ। ਇਹਨਾਂ ਨੇ ਭਾਗ ਲਾਇਆ, ਇਹਨਾਂ ਨੇ ਇਹਨਾਂ ਬਹੁਤ ਪਿਆਲੇ, ਇਹਨਾਂ ਸਾਰੇ ਭਰੇ ਜਾਣ ਇਹਨਾਂ ਦੇ ਮਹਾਰਾਜ।
ਕਿੰਨੇ ਚਿਰ ਤੋਂ ਉਡੀਕ ਹੁੰਦੀ ਸਾਰਿਆਂ ਨੂੰ ਦੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਉਡੀਕ ਹੁੰਦੀ ਹੈ ਜੀ, ਤੇਰਾ ਤੇਰਾ ਆਵੇ ਤੇ ਬਾਬੇ ਨਾਨਕ ਦਾ ਤੇ ਅਸੀਂ ਖਾਈਏ।
ਹਰ ਸਾਲ ਆਉਂਦੇ
ਹਾਂਜੀ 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 ਹਾਂਜੀ, ਲੋਕਲ ਅੰਮ੍ਰਿਤਸਰ ਦੇ।
ਬਿਲਕੁਲ ਜੀ। ਤੁਸੀਂ ਦੇਖਿਆ ਬੀਬੀਆਂ ਦਾ ਕਹਿਣਾ ਵੀ ਹਰ ਸਾਲ ਆਈਦਾ, ਬੜੀ ਉਡੀਕ ਹੁੰਦੀ ਆ ਵੀ ਇੱਥੇ ਆ ਕੇ ਤੇਰਾਂ ਤੇਰਾਂ ਰੁਪਏ ਦੇ ਵਿੱਚ ਸਾਨੂੰ ਇੱਥੇ ਖਾਣ ਵਾਸਤੇ ਕੁਲਚਾ ਮਿਲੇ, ਹੋਰ ਜਿਹੜੀਆਂ ਇੱਥੋਂ ਜਿਹੜੀਆਂ ਚੀਜ਼ਾਂ ਮਿਲਣ। ਤੇ ਵੱਡੀ ਤਾਦਾਦ ਵਿੱਚ ਤੁਸੀਂ ਦੇਖ ਸਕਦੇ ਹੋ, ਰਸ਼ ਦੀ ਗੱਲ ਕਰੀਏ, ਰਸ਼ ਵੀ ਬਹੁਤ ਜ਼ਿਆਦਾ ਹੈਗਾ, ਪਰ ਫਿਰ ਵੀ ਜਿਹੜੀ ਹੈ ਸੰਗਤਾਂ ਵੱਲੋਂ ਸੇਵਾ ਬੜੀ ਨਿਭਾਈ ਜਾ ਰਹੀ ਆ। ਤੇਰਾਂ ਤੇ ਤੇਰਾਂ ਰੁਪਏ ਦੇ ਟੋਕਨ ਵੀ ਕੱਟੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਇੱਥੇ ਮਾਤਾਵਾਂ ਭੈਣਾਂ ਪਹੁੰਚੀਆਂ ਨੇ। ਇਹ ਭਾਈ ਅਮਨਦੀਪ ਸਿੰਘ ਜਿਹੜੇ ਨੇ, ਉਹਨਾਂ ਦੇ ਜਿਹੜੇ ਸਾਥੀ ਨੇ, ਉਹਨਾਂ ਵੱਲੋਂ ਬੜੀ ਸੇਵਾ ਵਧੀਆ ਨਿਭਾਈ ਜਾ ਰਹੀ ਆ। ਟੋਕਨ ਦੇ ਕੇ ਹਰ ਕਿਸੇ ਨੂੰ ਬੜੇ ਤਰੀਕੇ ਦੇ ਨਾਲ, ਬੜੇ ਆਰਾਮ ਦੇ ਨਾਲ ਲਗਾਇਆ ਜਾ ਰਿਹਾ। ਬਾਕੀ ਸੰਗਤਾਂ ਵਿੱਚ ਵੀ ਕਾਫੀ ਉਤਸ਼ਾਹ ਵਾ ਵੇਖਣ ਨੂੰ ਮਿਲ ਰਿਹਾ ਹਰ ਪਾਸੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਅੰਮ੍ਰਿਤਸਰ ਦੀ ਸਾਂਝੀ ਕਰਾਂਗੇ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਇੰਨਾ ਉਤਸ਼ਾਹ ਇੰਨਾ ਵੇਖਣ ਨੂੰ ਮਿਲ ਰਿਹਾ,
ਮੈਂ ਕਿਹਾ ਜੀ ਬਹੁਤ ਭਾਜੀ ਸਾਡੇ ਗੁਰੂਆਂ ਦੀ ਜਿਹੜੀ ਇਹ ਸਿੱਖਿਆ ਦੇ ਪ੍ਰਚਾਰ ਆ ਸਾਡੇ ਅਮਨ ਭਾਜੀ ਖਾਲਸਾ ਕੁਲਚਿਆਂ ਵਾਲੇ, ਜਿਹੜੇ ਕਿ ਹਰ ਸਾਲ ਤੇਰਾਂ ਰੁਪਏ ਲੰਗਰ ਲਾਉਂਦੇ ਨੇ। ਤੇਰਾਂ ਰੁਪਏ ਦੇ ਵਿੱਚ ਕੁਲਚਾ, ਛੋਲੇ ਔਰ ਕੜਾਹ, ਜਿਹੜਾ ਕਿ ਅੱਜ ਸੌ ਰੁਪਏ ਦੇ ਘੱਟ ਕੁਲਚਾ ਬਾਜ਼ਾਰ ਨਹੀਂ ਮਿਲਦਾ। ਔਰ ਭਾਈ ਦੀ ਬੜੀ ਕਿਰਪਾ ਨਾਲ ਪਰ ਮਹਾਰਾਜ ਦੀ ਕਿ ਇਹ ਤੇਰਾਂ ਰੁਪਏ ਕੁਲਚਾ ਲਾ ਰਹੇ ਆ, ਬਹੁਤ ਜ਼ਿਆਦਾ ਕਿਰਪਾ ਕੀਤੀ ਸੰਗਤ। ਤੁਸੀਂ ਉਤਸ਼ਾਹ ਵੇਖੋ ਸੰਗਤ ਦਾ, ਸੰਗਤ ਕਿੱਦਾਂ ਭਾਈ ਬਾਹਰੋਂ ਬਾਹਰੋਂ ਆਈ ਹੈ ਜੀ। ਇਸ ਵਾਸਤੇ ਭਾਜੀ ਆਪਾਂ ਇਹਨਾਂ ਦੀ ਬਹੁਤ ਅਸੀਂ ਇਹਨਾਂ ਦੇ ਮਤਲਬ ਸ਼ਲਾਘਾ ਬੜੀ ਕਰਨੀ, ਸਾਨੂੰ ਚਾਹੀਦੀ, ਸਾਨੂੰ ਕਹਿਣਾ ਵੀ ਚਾਹੀਦਾ, ਜੇ ਚੰਗਾ ਕੰਮ ਹੈ ਚੰਗਾ ਕਹਿਣਾ ਚਾਹੀਦਾ ਵੀਰ ਜੀ।
ਕਿੰਨੇ ਚਿਰ ਤੋਂ ਇਸ ਤਰ੍ਹਾਂ ਲਾ ਰਹੇ ਨੇ ਭਾਜੀ ਇਹ ਲੰਗਰ?
ਵੀਰ ਜੀ ਇਹ ਚਾਰ ਚਾਰ ਤਿੰਨ ਚਾਰ ਸਾਲ ਤੋਂ ਮੈਨੂੰ ਵੇਖਦੇ ਹੋ ਗਏ ਜੀ, ਉਸ ਤੋਂ ਪਹਿਲੇ ਤਾਂ ਮੈਨੂੰ ਪਤਾ ਨਹੀਂ ਜੀ, ਤਿੰਨ ਚਾਰ ਸਾਲ ਤੋਂ ਮੈਨੂੰ ਵੇਖਦੇ ਹੋ ਗਏ ਜੀ। ਆਪਾਂ ਇਹਨਾਂ ਦੇ ਗੁਆਂਢੀ ਹਾਂ ਤੇ ਤਿੰਨ ਚਾਰ ਸਾਲ ਨੂੰ ਵੇਖਦੇ ਹੋ ਗਏ
ਅਸੀਂ ਦੇਖਿਆ, ਅਸੀਂ ਲੋਕਾਂ ਨਾਲ ਬਾਤ ਗੱਲਬਾਤ ਕੀਤੀ, ਲੋਕਾਂ ਦਾ ਕਹਿਣਾ ਵੀ ਅਸੀਂ ਹਰ ਸਾਲ ਉਡੀਕਦੇ ਹਾਂ ਵੀ ਕਦੋਂ ਭਾਈ ਸਾਹਿਬ ਲਾਉਣ, ਤੇ ਬੜਾ ਚੰਗਾ ਲੱਗਦਾ ਜਦੋਂ ਹਰ ਇੱਕ ਚੀਜ਼ ਤੇਰਾਂ ਤੇਰਾਂ ਰੁਪਏ ਵਿੱਚ ਮਿਲਦੀ ਆ।
ਬਾਜੀ। ਬਿਲਕੁਲ ਇਹ ਮ- ਮਤਲਬ ਸੰਗਤ, ਤੁਸੀਂ ਸੰਗਤ ਦੇ ਉੱਪਰ ਆਪਣਾ ਮ- ਆਹ ਵੇਖੋ ਜਿਸ ਹਿਸਾਬ ਸੰਗਤ ਆਈ ਹੋਈ ਹੈ, ਇੱਥੋਂ ਪਤਾ ਲੱਗਦਾ ਹੈਗਾ ਕਿ ਸੰਗਤ ਵੇਟ ਕਰ ਰਹੀ ਹੁੰਦੀ ਹੈ ਕਿ ਤੇਰਾਂ ਰੁਪਏ ਲੰਗਰ ਹੈਗਾ, ਜਾ ਕੇ ਛਕਣਾ ਹੈ। ਗੱਲ ਤੇਰਾਂ ਰੁਪਏ ਦੀ ਨਹੀਂ ਹੈ, ਗੱਲ ਹੈਗੀ ਹੈ ਕਿ ਪਿਆਰ ਦੀ, ਕਿ ਇਹ ਗੁਰੂ ਨਾਨਕ ਦਾ ਨਾਂ ਚਲਾਇਆ ਨਾ ਤੇਰਾਂ ਰੁਪਏ ਲਾ, ਉਹਦੇ ਕਰਕੇ ਜੀ ਇਹ ਚਲਾ ਰਹੇ ਆ। ਬਾਕੀ ਇਹ 'ਚ ਕੋਈ ਕਮਾਈ ਦਾ ਕੋਈ ਸਾਧਨ ਨਹੀਂ ਗਾ, ਸਿਰਫ ਇੱਕ ਇਹੀ ਹੈ ਕਿ ਤੇਰਾਂ ਰੁਪਏ ਬਾਬੇ ਨਾਨਕ ਦੇ ਉੱਪਰ ਚੱਲਦੇ ਪਏ ਵੀ ਸਾਨੂੰ ਉਹਨਾਂ ਦੀ ਕਿਰਪਾ ਬਣੀ ਰਹੇ ਜੀ ਬਾਬੇ ਨਾਨਕ ਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਭਾਈ ਸਾਹਿਬ ਦਾ ਕਹਿਣਾ ਵੀ ਬੜੇ ਲੰਬੇ ਸਮੇਂ ਤੋਂ ਲੋਕਾਂ ਦੀ ਉਡੀਕ ਹੁੰਦੀ ਆ ਅਤੇ ਅੱਜ ਉਹ ਉਡੀਕ ਜਿਹੜੀ ਖਤਮ ਹੋ ਗਈ ਆ। ਅੱਜ ਤੇਰਾਂ ਤਰੀਕ ਆ ਅਤੇ ਤੇਰਾਂ ਤੇਰਾਂ ਵਿੱਚ ਹੀ ਤੁਹਾਨੂੰ ਸਭ ਕੁਝ ਖਾਣ ਨੂੰ ਮਿਲੂਗਾ। ਬੜੀ ਵੱਡੀ ਜਿਹੜੀ ਚੀਜ਼ ਆ, ਤੇਰਾਂ ਤਰੀਕ ਵਾਲੇ ਦਿਨ ਹੀ ਖਾਸ ਕਰਕੇ ਜਿਹੜੇ ਇਹ ਲੰਗਰ ਦੀ ਜਿਹੜੀ ਪ੍ਰਥਾ ਚਲਾਈ ਜਾਂਦੀ ਆ ਅਤੇ ਭਾਈ ਸਾਹਿਬ ਆਪਣੀ ਦਸਵੰਧ ਵਿੱਚੋਂ, ਕਮਾਈ ਵਿੱਚੋਂ, ਨੇਕ ਕਮਾਈ ਵਿੱਚੋਂ ਦਸਵੰਧ ਕੱਢ ਕੇ ਜਿਹੜੀ ਇਹ ਤੇਰਾਂ ਤੇਰਾਂ ਦੀ ਪ੍ਰਥਾ ਚਲਾ ਰਹੇ ਨੇ, ਜਿੱਥੇ ਬਾਬੇ ਨਾਨਕ ਵੱਲੋਂ ਜਿਹੜੀ ਸ਼ੁਰੂ ਕੀਤੀ ਗਈ ਸੀ ਉਸ ਪ੍ਰਥਾ ਨੂੰ ਦੇਖਦੇ ਹੋਏ ਅੱਜ ਵੀ ਤੁਹਾਨੂੰ ਹਰ ਇੱਕ ਜਿਹੜੀ ਖਾਣ ਵਾਲੀ ਚੀਜ਼ ਤੁਹਾਨੂੰ ਤੇਰਾਂ ਤੇਰਾਂ ਰੁਪਏ ਵਿੱਚ ਮਿਲੇਗੀ, ਚਾਹੇ ਸਰੋਂ ਦਾ ਸਾਗ ਆ, ਮੱਕੀ ਦੀ ਰੋਟੀ ਆ, ਚਾਟੀ ਵਾਲੀ ਲੱਸੀ ਆ ਤੇ ਚਾਹੇ ਤੁਹਾਨੂੰ ਤੇ ਕੁਲਚੇ ਨੇ, ਹਰ ਚੀਜ਼ ਜਿਹੜੀ ਤੁਹਾਨੂੰ ਤੇਰਾਂ ਤੇਰਾਂ ਰੁਪਏ ਵਿੱਚ ਮਿਲੇਗੀ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਲਗਾਤਾਰ ਅਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਅੱਜ ਵੱਡੀ ਤਾਦਾਦ ਵਿੱਚ ਲੋਕ ਪਹੁੰਚੇ ਨੇ ਅਤੇ ਹਰ ਕਿਸੇ ਦਾ ਇਹੋ ਕਹਿਣਾ ਹੁੰਦਾ ਵੀ ਇਹ ਜਿਹੜੀ ਪਰੰਪਰਾ ਵਾ ਬਹੁਤ ਚੰਗੀ ਲੱਗਦੀ ਆ, ਕਿਉਂਕਿ ਲੋਕਾਂ ਵਿੱਚ ਉਤਸ਼ਾਹ ਆ। ਜਿਹੜੇ ਚੀਜ਼ਾਂ ਤੁਹਾਨੂੰ ਸੱਠ ਸੱਤਰ ਰੁਪਏ ਦਾ ਕੁਲਚਾ ਅੱਜ ਤੁਹਾਨੂੰ ਇੱਥੇ ਤੇਰਾਂ ਰੁਪਏ ਵਿੱਚ ਮਿਲੇਗਾ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਟੋਕਨ ਫੜੇ ਨੇ, ਕਿੰਨੇ ਕੁ ਸੰਗਤ ਸਵੇਰ ਦਾ ਕਿੰਨਾ ਇੰਤਜ਼ਾਰ ਕਰ ਰਹੀ ਹੈ?
ਗੁਰੂ ਮਹਾਰਾਜ ਦੀ ਕਿਰਪਾ ਨਾਲ ਸਵੇਰ ਦਾ ਬਹੁਤ ਜ਼ਿਆਦਾ ਇੰਤਜ਼ਾਰ ਕਰ ਰਹੀ ਹੈ ਜੀ। ਹਰ ਸਾਲ ਇੰਤਜ਼ਾਰ ਕਰਦੀ ਹੈ ਕਿ ਕਦੋਂ ਤੇਰਾਂ ਰੁਪਏ ਵਾਲਾ ਗੁਰੂ ਸਾਹਿਬ ਲੈਣ। ਇਹ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੋਂ ਆਪਾਂ ਹਫ਼ਤੇ ਕੁ ਬਾਅਦ ਜਦੋਂ ਸਾਨੂੰ ਸਮਾਂ ਮਿਲਦਾ ਉਦੋਂ ਲਾ ਦਈਦਾ। ਤੇ ਸਵੇਰ ਦੀ ਘੱਟੋ ਘੱਟ ਤੁਸੀਂ ਆਪ ਹੀ ਵੇਖ ਰਹੇ ਹੋ ਕਿ ਹਰ ਪਾਸੇ ਕੁਲਚੇ ਵਾਲੇ ਪਾਸੇ ਲੈ ਲਓ ਜਾਂ ਮੱਕੀ ਵਾਲੇ ਪਾਸੇ, ਹਰ ਪਾਸੇ ਗੁਰੂ ਮਹਾਰਾਜ ਦਾ ਪਿਆਰ ਮਿਲ ਰਿਹਾ, ਸੰਗਤਾਂ ਦਾ ਉਤਸ਼ਾਹ ਮਿਲ ਰਿਹਾ, ਆ ਰਹੇ ਨੇ। ਬਹੁਤ ਬਹੁਤ ਧੰਨਵਾਦ।
ਕੀ ਕੀ ਮਿਲੇਗਾ ਅੱਜ ਇੱਥੇ?
ਅੱਜ ਤੇਰਾਂ ਰੁਪਏ ਦਾ ਕੁਲਚਾ, ਤੇਰਾਂ ਰੁਪਏ ਦੀ ਮੱਕੀ, ਦੋ ਮੱਕੀ ਦੀ ਰੋਟੀਆਂ, ਸਰੋਂ ਦਾ ਸਾਗ, ਤੇਰਾਂ ਰੁਪਏ ਦਾ ਗੁੜ ਦਾ ਕੜਾਹ, ਤੇਰਾਂ ਰੁਪਏ ਦੀ ਲੱਸੀ, ਤੇਰਾਂ ਰੁਪਏ ਦੀ ਕੋਫੀ।
ਤੇ ਅੱਜ ਤਰੀਕ ਵੀ ਤੇਰਾਂ ਹੀ ਹੈ,
ਅੱਜ ਤੇਰਾਂ ਹੀ ਗੁਰੂ ਸਾਹਿਬ ਦੀ ਤੇਰਾਂ ਹੀ ਤਰੀਕ ਹੈ ਜੀ, ਇਸ ਕਰਕੇ ਤੇਰਾਂ ਹੀ ਰੱਖਿਆ ਜੀ।
ਖਾਸ ਕਰਕੇ ਇਹੋ ਜਿਹੀ ਤਰੀਕ ਕੋ ਚੁਣੀ ਜਾਂਦੀ ਹੈ?
ਹਾਂਜੀ ਵਾਹਿਗੁਰੂ ਜੀ।
ਖਾਸ ਕਰਕੇ ਮੈਂ ਕਿਹਾ ਤੇਰਾਂ ਤਰੀਕ ਚੁਣੀ ਜਾਂਦੀ ਹੈ।
ਹਾਂ, ਤੇਰਾਂ ਤਰੀਕ ਹੀ ਗੁਰੂ ਨਾਨਕ ਸਾਹਿਬ ਦੀ ਤੇਰਾਂ ਕਰਕੇ ਤੋਲਿਆ, ਇਸ ਕਰਕੇ ਤੇਰਾਂ ਤਰੀਕ ਹੀ ਗੁਰੂ ਮਹਾਰਾਜ ਚੁਣੀ ਜਾਂਦੀ ਹੈ ਜੀ।
ਕਿਹੜੇ ਲੰਬੇ ਸਮੇਂ ਤੋਂ ਭਾਜੀ ਲਗਾ ਰਹੇ ਨੇ?
ਇਹ ਘੱਟੋ ਘੱਟ ਨਹੀਂ ਤੇ ਸਾਨੂੰ ਪੰਜ ਸੱਤ ਸਾਲ ਤੇ ਭਾਈ ਨਾਲ ਜੁੜਿਆ ਹੋ ਗਏ ਨੇ, ਬਾਕੀ ਭਾਈ ਨੂੰ ਪਤਾ ਕਿੰਨੇ ਸਾਲਾਂ ਤੋਂ ਲਾ ਰਹੇ ਨੇ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਵਾ ਅਤੇ ਬੜੇ ਲੰਬੇ ਸਮੇਂ ਤੋਂ ਜਿਹੜਾ ਉਡੀਕ ਲੋਕਾਂ ਦੀ ਖਤਮ ਹੋ ਗਈ ਆ ਅਤੇ ਲੰਬੇ ਸਮੇਂ ਤੋਂ ਜਿਹੜੇ ਲਗਾ ਰਹੇ ਨੇ। ਕੀ ਕਹਿਣਾ ਚਾਹੋਗੇ ਭਾਈ ਸਾਹਿਬ, ਅੱਜ ਜਿਹੜਾ ਇੱਥੇ ਭਾਈ ਸਾਹਿਬ ਵੱਲੋਂ ਤੇਰਾਂ ਤੇਰਾਂ ਰੁਪਏ ਜਿਹੜੀ ਆ ਦਸਵੰਧ ਕੱਢ ਕੇ ਲੰਗਰ ਦੀ ਪ੍ਰਥਾ ਚਲਾਈ ਗਈ ਆ? ਇਹਨੂੰ ਦੇਖਿਆ
ਸਤਿਗੁਰ ਨਾਨਕ ਪ੍ਰਗਟਿਆ ਮਿੱਟ ਤੁਧ ਜਗ ਚਾਨਣ ਹੋਵਾ। ਇਹ ਬਾਬੇ ਨਾਨਕ ਦਾ ਪ੍ਰਤਾਪ ਹੈ ਸਾਰਾ, ਜੋ ਤੇਰਾਂ ਤੇਰਾਂ ਤੋਲਿਆ ਜਾ ਰਿਹਾ ਹੈ। ਸੁਲਤਾਨਪੁਰ ਲੋਧੀ ਦੇ ਵਿੱਚ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਉੱਥੇ ਰਾਏ ਬੁਲਾਰ ਦੀ ਚੱਕੀ ਦੇ ਵਿੱਚ ਰੱਖਿਆ ਗਿਆ ਤੇ ਉੱਥੇ ਉਹਨਾਂ ਨੇ ਤੇਰਾਂ ਤੇਰਾਂ ਕਰਕੇ ਸਾਰਾ ਸੌਦਾ ਤੋਲਿਆ ਸੀ, ਤੇ ਜਦ ਜਾ ਕੇ ਪਿੰਡ ਵਾਲਿਆਂ ਵੱਲੋਂ ਸ਼ਿਕਾਇਤ ਕੀਤੀ ਗਈ, ਉਹਨਾਂ ਦੇ ਖਿਲਾਫ ਬੋਲਿਆ ਗਿਆ, ਤਾਂ ਹਿਸਾਬ ਕੱਢਣ ਤੇ ਸਾਰਾ ਹਿਸਾਬ ਬਰਾਬਰ ਨਿਕਲਿਆ ਤੇ ਬਾਬੇ ਨਾਨਕ ਨੇ ਤੇਰਾਂ ਤੇਰਾਂ ਕਰਕੇ ਤਕੜੀ ਦੇ ਵਿੱਚ ਤੋਲਿਆ ਸੀ। ਉਸੇ ਦਾ ਪ੍ਰਤਾਪ ਹੈ। ਖਾਲਸਾ ਕੁਲਚਿਆਂ ਵਾਲੇ ਜੋ ਨੇ, ਇਹਨਾਂ ਦੇ ਬਾਬਾ ਦੀਪ ਸਿੰਘ ਰਾਮਦਾਸ ਦੀ ਬੜੀ ਕਿਰਪਾ ਹੈ ਤੇ ਬਾਬੇ ਨਾਨਕ ਨੂੰ ਬੜਾ ਹੀ ਪ੍ਰਤੱਖ ਜਾਣ ਕੇ ਤੇ ਹਰ ਸਾਲ ਇਹ ਇੱਕ ਦਸਵੰਧ ਦੇ ਰੂਪ ਵਿੱਚ ਲੰਗਰ ਲਗਾਇਆ ਜਾਂਦਾ। ਤੇਰਾਂ ਤੇਰਾਂ ਦੇ ਵਿੱਚ ਕੁਲਚਾ, ਹਰ ਤਰ੍ਹਾਂ ਦੀ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇ। ਇਹਨਾਂ ਦਾ ਇੱਕ ਮਕਸਦ ਹੈ ਕਿ ਜੋ ਸਾਡਾ ਕੁਲਚਾ ਹੈ ਉਹ ਤਾਂ ਹਮੇਸ਼ਾ ਹੀ ਚੱਲਦਾ ਹੈ, ਫੇਮਸ ਹੈ, ਪਰ ਇੱਕ ਜੋ ਮਾੜਾ ਬੰਦਾ ਜਾਂ ਕੋਈ ਗਰੀਬ ਤਬਕਾ ਹੈ ਉਹ ਸਾਡੇ ਟੇਸਟ ਨੂੰ ਨਹੀਂ ਕਰ ਸਕਦਾ, ਕਿਉਂਕਿ ਲੇਬਰ ਦੇ ਖਰਚੇ ਨੇ, ਹਰ ਮਟੀਰੀਅਲ ਮਹਿੰਗਾ, ਹਰ ਚੀਜ਼ ਮਹਿੰਗੀ ਹੈ, ਪਰ ਇਹ ਸਾਲ ਬਾਅਦ ਇੱਕ ਦਿਨ ਜੋ ਰੱਖਿਆ ਜਾਂਦਾ ਹੈ, ਮੈਂ ਕਹਾਂਗਾ ਕਿ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ, ਬੇਨਤੀ ਕੀਤੀ ਜਾਂਦੀ ਹੈ ਕਿ ਆਪਾਂ ਪਰਿਵਾਰਾਂ ਸਮੇਤ ਜੋ ਬੱਚੇ ਲੈ ਕੇ ਇੱਥੇ ਪੁੱਜਦੇ ਆ, ਚਲੋ ਸੰਗਤ ਦਾ ਸੰਗਤ ਰੂਪ ਹੈ, ਪਰ ਇੱਕ ਪਹਿਲਾ ਚਾਂਸ ਅਸੀਂ ਜਿਹੜਾ ਦਈਏ, ਮੌਕਾ ਦਈਏ ਮਾੜੇ ਬੰਦੇ ਨੂੰ, ਕੋਈ ਰਿਕਸ਼ੇ ਵਾਲਾ ਹੈ, ਕੋਈ ਬੈਟਰੀ ਰਿਕਸ਼ਾ ਚਲਾਉਂਦਾ ਜਾਂ ਕੋਈ ਗਰੀਬ ਤਬਕਾ ਹੈ ਜੋ ਬਹੁਤ ਹੀ ਕਿ ਮਾੜੇ ਬੰਦੇ ਨੇ, ਘਰ ਵਿੱਚ ਆਪਣੇ ਬੱਚਿਆਂ ਨੂੰ ਕੁਲਚਾ ਨਹੀਂ ਖਵਾ ਸਕਦੇ, ਕਦੀ ਕਦਾਈ ਕਿਤੇ ਸਬੱਬ ਬਣਦਾ ਤੇ ਉਹ ਬਾਜ਼ਾਰ ਦੀ ਚੀਜ਼ ਖਾਂਦੇ ਨੇ। ਇਹ ਚੀਜ਼ ਉਹਨਾਂ ਵਾਸਤੇ ਲਗਾਈ ਗਈ ਹੈ ਜੋ ਬਾਬੇ ਨਾਨਕ ਦੀ ਅਪਾਰ ਕਿਰਪਾ ਹੈ, ਇਹ ਕਿਰਪਾ ਵਰਤਦੀ ਰਹੇਗੀ। ਬਾਬੇ ਨਾਨਕ ਦਾ ਕਦੀ ਵੀ ਲੰਗਰ ਖਤਮ ਨਹੀਂ ਹੋਣਾ, ਤੇਰਾਂ ਤੇਰਾਂ ਕਰਕੇ ਤੋਲਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕੀ ਲੱਗਦਾ ਇਸ ਤਰ੍ਹਾਂ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਬਾਬੇ ਨਾਨਕ ਵੱਲੋਂ, ਇਹ ਜਿਹੜੀ ਪ੍ਰਥਾ ਵਾ ਭਾਈ ਸਾਹਿਬ ਵੀ ਚਲਾ ਰਹੇ ਨੇ, ਤੇ ਕੀ ਲੱਗਦਾ ਸਾਨੂੰ ਹਰ ਇੱਕ ਸਿੱਖ ਨੂੰ ਇਸ ਤਰ੍ਹਾਂ ਪ੍ਰਥਾ ਚਲਾਉਣੀ ਚਾਹੀਦੀ ਆ? ਅੱਜ ਜਿਹੜੀਆਂ ਚੀਜ਼ਾਂ ਵਾ ਸਾਰੀਆਂ ਤੇਰਾਂ ਤੇਰਾਂ ਹੀ ਕਰ- ਵਾਰ ਰੱਖਣੀ ਚਾਹੀਦੀ ਹੈ, ਜਿਵੇਂ ਤਰੀਕ ਵੀ ਤੇਰਾਂ ਹੀ ਅੱਜ ਖਾਸ ਕਰਕੇ।
ਇਹ ਤੇਰਾਂ ਤਰੀਕ ਵਾਲੇ ਦਿਨ ਜੋ ਕੁਲਚੇ ਦਾ ਲੰਗਰ ਲਗਾਇਆ ਜਾਂਦਾ ਦਸਵੰਧ ਦੇ ਰੂਪ ਵਿੱਚ, ਇਹ ਮੈਂ ਇਹ ਨਹੀਂ ਇੱਥੇ ਇਹ ਨਹੀਂ ਕਹਾਂਗਾ ਕਿ ਬਾਬੇ ਨਾਨਕ ਦਾ ਲੰਗਰ ਇੱਕ ਗੁਰਸਿੱਖ ਨੂੰ ਲਗਾਉਣਾ ਚਾਹੀਦਾ ਹੈ ਕਿ ਬਾਕੀ ਧਰਮਾਂ ਦੇ ਵਿੱਚ ਵੀ ਮੈਂ ਕਈ ਅਸੀਂ ਵੀਡੀਓ ਦੇਖਦੇ ਹਾਂ, ਇੱਕ ਬੰਦੇ ਨੇ ਤੇਰਾਂ ਤਰੀਕ ਵਾਲੇ ਦਿਨ ਤੇਰਾਂ ਤਰੀਕ ਇੱਕ ਉਹ ਸਹਿਜਧਾਰੀ ਬੰਦਾ ਹੈ, ਗੁਰਸਿੱਖ ਨਹੀਂ ਹੈ, ਉਸਨੇ ਆਪਣੀ ਸ਼ਾਪ ਤੇ ਲੰਗਰ ਲਗਾਇਆ ਔਰ ਉਸ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਸੋ ਹਰ ਇੱਕ ਦਾ ਇੱਕ ਫਰਜ਼ ਬਣਦਾ ਹੈ, ਕਿਉਂਕਿ ਬਾਬਾ ਨਾਨਕ ਸਭ ਦਾ ਸਾਂਝਾ ਸੀ, ਚੌ ਵਰਨਾ ਕੋ ਵਰਦਾਨ ਬਾਬੇ ਨਾਨਕ ਦਾ, ਉਹਦਾ ਕੋਈ ਕਿਸੇ ਨਾਲ ਵੈਰ ਨਹੀਂ, ਕੋਈ ਵਿਰੋਧ ਨਹੀਂ, ਮੁਸਲਿਮ ਸਿੱਖ ਸਭ ਇੱਕ ਨੇ। ਤੇਰਾਂ ਤਰੀਕ ਦਾ ਲੰਗਰ ਹਰ ਇੱਕ ਬੰਦੇ ਨੂੰ ਤੇਰਾਂ ਤਰੀਕ ਵਾਲੇ ਦਿਨ ਲਾਉਣਾ ਚਾਹੀਦਾ। ਇਸ ਨਾਲ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ, ਵੇਖੋ ਬਖਸ਼ਿਸ਼ਾਂ ਮਿਲਦੀਆਂ, ਰਹਿਮਤਾਂ ਮਿਲਦੀਆਂ ਨੇ।
ਅਸੀਂ ਦੇਖਿਆ ਲੋਕਾਂ ਵਿੱਚ ਬੜੀ ਉਡੀਕ ਹੈ, ਲੋਕ ਕਹਿੰਦੇ ਵੀ ਅਸੀਂ ਬੜੀ ਸਬਰੀ ਨਾਲ ਕਰਦੇ ਆ ਵੀ ਕਦੋਂ ਅ, ਭਾਈ ਸਾਹਿਬ ਕੁਲਚਾ ਲਾਉਣ, ਕਿਉਂਕਿ ਹਰ ਵਾਰੀ ਇਹ ਹਰ ਸਾਲ ਲਾਉਂਦੇ ਨੇ ਤੇ ਖਾਸ ਕਰਕੇ ਲੋਕਾਂ ਨੂੰ ਬੜੀ ਉਡੀਕ ਹੈ। ਲੋਕ ਬੜੀ ਲੋਕਲ ਅੰਮ੍ਰਿਤਸਰ ਦੇ ਨਹੀਂ, ਲੋਕ ਕਈ ਬਾਹਰੋਂ ਬੜੇ ਆਏ ਨੇ।
ਇਹ ਬਿਲਕੁਲ ਸਹੀ ਹੈ ਕਿ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੁੰਦਾ ਹੈ, ਸਾਲ ਪੂਰਾ ਉਡੀਕਦੇ ਰਹਿੰਦੇ ਕਿ ਭਾਈ ਸਾਹਿਬ ਨੇ ਅੱਜ ਤੇਰਾਂ ਰੁਪਏ ਦਾ ਕੁਲਚਾ ਲਾਉਣਾ, ਕਿਉਂਕਿ ਉਹਨਾਂ ਦੇ ਤੇਰਾਂ ਕੁਲਚੇ ਦੇ ਵਿੱਚ ਆਨੰਦ ਹੀ ਬੜਾ ਹੈ, ਉਹ ਟੇਸਟ ਹੀ ਅਲੱਗ ਹੈ, ਟੇਸਟ ਤੇ ਅਲੱਗ ਹੋਏਗਾ, ਆਨੰਦ ਅਲੱਗ ਹੀ ਹੋਏਗਾ। ਜੋ ਕਿ ਨਾਲੇ ਚੌਵੀ ਘੰਟੇ ਦੁਕਾਨ ਤੇ ਵੀ ਅਸੀਂ ਜਾਈਦਾ ਕੁਲਚਾ ਖਾਣ ਵਾਸਤੇ, ਕਈ ਵਾਰੀ ਜਾਈਦਾ, ਉੱਥੇ ਬੈਠੀਦਾ, ਹਰ ਵੇਲੇ ਗੁਰਬਾਣੀ ਚੱਲਦੀ ਹੈ ਤੇ ਗੁਰਬਾਣੀ ਦਾ ਪ੍ਰਤਾਪ ਹੈ, ਟੇਸਟ ਆਪਣੇ ਆਪ ਹੀ ਵਧੀਆ ਹੁੰਦਾ ਹੈ ਤੇ ਸੰਗਤਾਂ ਫਿਰ ਉਡੀਕਦੀਆਂ ਨੇ, ਇੰਤਜ਼ਾਰ ਕਰਦੀਆਂ ਨੇ। ਇਹ ਇਹਨਾਂ ਦੇ ਬੜੀ ਰਹਿਮਤ ਹੈਗੀ ਏ ਤੇ ਆਪਾਂ ਗੁਰੂ ਮਹਾਰਾਜ ਦੇ ਅੱਗੇ, ਪ੍ਰਮਾਤਮਾ ਦੇ ਅੱਗੇ ਬੇਨਤੀ ਕਰਾਂਗੇ, ਬਾਬੇ ਨਾਨਕ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਹ ਕਿਰਪਾ ਹਮੇਸ਼ਾ ਹੀ ਹਰ ਵਕਤ ਬਣੀ ਰਵੇ।
ਕਿਸ ਤਰ੍ਹਾਂ ਦੇਖਦੇ ਹੋ, ਖਾਸ ਕਰਕੇ ਸਾਡੀ ਅ, ਸਿੰਘ ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਸਿੱਖ ਸਾਡੇ ਭਰਾ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਿੱਖ ਭਰਾਵਾਂ ਨੂੰ ਇਹੋ ਅਪੀਲ ਕਰਾਂਗੇ ਕਿ ਕਿਸੇ ਵੀ ਰੂਪ ਦੇ ਵਿੱਚ ਦਸਵੰਧ ਜ਼ਰੂਰ ਕੱਢੋ, ਚਾਹੇ ਬਾਬਾ ਨਾਨਕ ਤੁਹਾਨੂੰ ਕਿਸੇ ਨੂੰ ਕਿਸੇ ਦੀ ਦੋ ਹਜ਼ਾਰ ਰੁਪਈਆ ਇਨਕਮ ਹੈ, ਕਿਸੇ ਦੀ ਵੀਹ ਲੱਖ ਰੁਪਈਆ ਇਨਕਮ, ਕਿਸੇ ਦੀ ਵੀਹ ਹਜ਼ਾਰ ਰੁਪਈਆ ਇਨਕਮ ਹੈਗੀ ਆ, ਪਰ ਦਸਵੰਧ ਜ਼ਰੂਰ ਕੱਢੋ। ਚਾਹੇ ਦਸ ਰੁਪਏ ਕੱਢੋ ਤੁਸੀਂ ਰੋਜ਼ ਦੇ ਆਪਣੇ ਦਸਵੰਧ ਜ਼ਰੂਰ ਜ਼ਰੂਰ ਕੱਢਿਆ ਕਰੋ ਤੇ ਸਾਲ ਭਰ ਬਾਬੇ ਨਾਨਕ ਦਾ ਲੰਗਰ ਲਗਾਓ।
ਅਸੀਂ ਦੇਖਿਆ ਜਿੱਥੇ ਅੱਜ ਪੈਂਹਠ ਰੁਪਏ ਦਾ ਜਿਹੜਾ ਕੁਲਚਾ ਵਾ ਜੋ ਵੀ ਤੇਰਾਂ ਰੁਪਏ ਦੇ ਵਿੱਚ ਹੈ, ਉੱਥੇ ਗੁੜ ਵਾਲਾ ਕੜਾਹ ਦੀ ਗੱਲ ਕਰੀਏ, ਸਰੋਂ ਦਾ ਸਾਗ, ਮੱਕੀ ਰੋਟੀ ਤੇ ਚਾਟੀ ਲੱਸੀ ਤੇ ਸ਼ਾਇਦ ਖਾਸ ਕਰਕੇ ਸਪੈਸ਼ਲ ਕੋਫੀ ਦਾ ਇੰਤਜ਼ਾਮ ਵੀ ਕੀਤਾ ਗਿਆ। ਸਭ ਕੁਝ ਜਿਹੜਾ ਤੇਰਾਂ ਤੇਰਾਂ ਰੁਪਏ ਵਿੱਚ ਲਗਾਇਆ ਗਿਆ।
ਇਹ ਇੱਕ ਪੰਜਾਬ ਦੀ ਧਰਤੀ ਤੇ ਗੁਰੂ ਨਾਨਕ ਦੀ ਕਿਰਪਾ ਹੈ। ਅੰਮ੍ਰਿਤਸਰ ਦੇ ਵਿੱਚ ਵੈਸੇ ਹੀ ਬਾਬੇ ਦੀ ਬੜੀ ਕਿਰਪਾ ਹੈ ਕਿ ਇੱਥੇ ਲੰਗਰ ਕਦੀ ਵੀ ਨਹੀਂ ਮੁੱਕ ਸਕਦੇ।
ਲੰਗਰ ਹਮੇਸ਼ਾ ਚੱਲਦੇ ਰਹਿਣੇ ਨੇ। ਬਾਬੇ ਨਾਨਕ ਨੇ ਵੀਹ ਰੁਪਏ ਦੀ ਜਿਹੜੀ ਐਫ ਡੀ ਕਰਾਈ ਸੀ, ਉਸ ਦਾ ਅਸੀਂ ਵਿਆਜ ਖਾ ਰਹੇ ਹਾਂ। ਤੇ ਤੇਰਾਂ ਤੇਰਾਂ ਉਹਨੇ ਤੋਲਿਆ ਸੀ। ਤੇਰਾਂ ਤੋਲਣ ਦਾ ਇਹੋ ਹੀ ਮਤਲਬ ਹੈਗਾ ਸੀ ਕਿ ਜੋ ਵੀ ਇਹ ਤੇਰਾਂ ਹੈ, ਤੇਰਾਂ ਨੰਬਰ ਅਸੀਂ ਗਿਣਤੀ ਨਹੀਂ ਗਿਣਦੇ। ਤੇਰਾਂ ਦਾ ਮਤਲਬ ਬਾਬੇ ਨਾਨਕ ਨੇ ਕਿਹਾ ਤੇਰਾਂ ਹੀ ਤੇਰਾਂ ਹੈ। ਉੱਪਰ ਵਾਲੇ ਉਹ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਤੇਰਾਂ ਕਿਹਾ ਗਿਆ ਹੈ ਤੇ ਉਸੇ ਦੇ ਰੂਪ ਵਿੱਚ ਇਹ ਲੰਗਰ ਚੱਲ ਰਹੇ ਨੇ। ਤੇਰਾਂ ਤੇਰਾਂ ਹਮੇਸ਼ਾ ਹੀ ਚੱਲਦਾ ਰਹੇਗਾ, ਤੇਰਾਂ ਕਦੀ ਨਹੀਂ ਮੁੱਕੇਗਾ।
ਕੀ ਲੱਗਦਾ ਵੀ ਜੇਕਰ ਅਸੀਂ ਜਿਹੜਾ ਸਾਡਾ ਸਿੱਖ ਆ ਆਪਣੀ ਨੇਕ ਕਮਾਈ ਵਿੱਚ ਦਸਵੰਧ ਕੱਢਦਾ ਤੇ ਉਹਦੀ ਕਮਾਈ ਵਿੱਚ ਹੋਰ ਵਾਧਾ ਪੈਂਦਾ? ਗੁਰੂ ਸਾਹਿਬ ਇਹ ਬੜਾ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਦੇਖੋ ਜੀ, ਜਦੋਂ ਅਸੀਂ ਦਸਵੰਧ ਕੱਢਾਂਗੇ, ਮਹਾਰਾਜ ਦੇ ਨਾਂ ਦੀ ਕੋਈ ਚੀਜ਼ ਕੱਢਦੇ ਹਾਂ ਤੇ ਆਪਣੇ ਆਪ ਹੀ ਕਿਰਪਾ ਹੋਣੀ ਹੋਣੀ ਹੈ। ਪਰਮਾਤਮਾ ਆਪ ਹੀ ਮਿਹਰਬਾਨ ਹੁੰਦਾ ਹੈ ਤੇ ਉਹ ਕਿਰਪਾ ਤੇ ਵਰਤਣੀ ਵਰਤਣੀ ਹੈ। ਨਾਲੇ ਕਾਰੋਬਾਰ 'ਚ ਵਾਧੇ ਹੁੰਦੇ ਨੇ, ਵੈਸੇ ਵੀ ਤੰਦਰੁਸਤੀ ਮਿਲਦੀ ਹੈ, ਸਰੀਰ ਦੇ ਵਿੱਚ ਵੀ ਫਰਕ ਪੈਂਦਾ ਹੈ। ਕੋਈ ਵੀ ਵਿਰਲਾ ਬੰਦਾ ਹੋਏਗਾ ਜੋ ਕਰ ਨਹੀਂ ਕਹੇਗਾ ਕਿ ਸਾਨੂੰ ਫ- ਬਰਕਤ ਨਹੀਂ ਪੈਂਦੀ। ਬਰਕਤਾਂ ਰਹਿਮਤਾਂ ਵਰਤਣੀਆਂ ਵਰਤਣੀਆਂ ਬਾਬੇ ਨਾਨਕ ਦੀਆਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਭੈਣ ਜੀ, ਤੁਸੀਂ ਵੀ ਆਏ ਹੋ, ਕੀ ਕਹਿਣਾ ਚਾਹੋਗੇ ਭਾਈ ਸਾਹਿਬ ਨਾਲ? ਦੋ ਲਾਈਨਾਂ ਜ਼ਰੂਰ ਦੱਸ ਦਿਓ, ਅੱਜ ਕਿੰਨਾ ਕੁ ਚੰਗਾ ਲੱਗ ਰਿਹਾ ਖਾਸ ਕਰਕੇ ਇੱਥੇ ਪਹੁੰਚੇ ਹੋ? ਹਾਂਜੀ, ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਤੁਸੀਂ ਸਾਂਝੀ ਕਰ ਰਹੇ ਹੋ ਤੁਹਾਨੂੰ ਅੰਮ੍ਰਿਤਸਰ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ। ਅੱਜ ਵੱਡੀ ਤਾਦਾਦ ਵਿੱਚ ਲੋਕ ਪਹੁੰਚੇ ਨੇ ਤੇ ਇਹਨਾਂ ਵਿੱਚ ਉਤਸ਼ਾਹ ਵੀ ਬੜਾ ਵਾ। ਇੱਥੇ ਤੁਹਾਨੂੰ ਅੱਜ ਹਰ ਇੱਕ ਜਿਹੜੀ ਚੀਜ਼ ਆ ਤੇਰਾਂ ਤੇਰਾਂ ਰੁਪਏ ਵਿੱਚ ਮਿਲੇਗੀ। ਖਾਸ ਕਰਕੇ ਅੱਜ ਤਰੀਕ ਵੀ ਤੇਰਾਂ ਹੀ ਨੇ। ਇਸ ਕਰਕੇ ਇਹ ਜਿਹੜੀ ਆ ਪ੍ਰਥਾ ਬਾਬੇ ਨਾਨਕ ਵੱਲੋਂ ਸ਼ੁਰੂ ਕੀਤੀ ਗਈ ਸੀ ਤੇ ਇਸ ਦਾ ਅੱਜ ਅੱਗੇ ਅਗਾਂਹ ਜਿਹੜਾ ਇਸ ਨੂੰ ਵਧਾਇਆ ਜਾ ਰਿਹਾ ਵਾ। ਅਮਨਦੀਪ ਸਿੰਘ ਖਾਲਸਾ ਜਿਹੜੇ ਕਿ ਖਾਲਸਾ ਕੁਲਚੇ ਵਾਲੇ ਨੇ, ਇਹਨਾਂ ਵੱਲੋਂ ਅੱਜ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਲਗਾਤਾਰ ਤੁਹਾਨੂੰ ਜਿਹੜੀਆਂ ਤਸਵੀਰਾਂ ਸਾਂਝੀ ਕਰ ਰਹੇ ਆ। ਤੁਸੀਂ ਵੇਖ ਸਕਦੇ ਹੋ ਕੂਪਨ ਦਿੱਤੇ ਜਾ ਰਹੇ ਨੇ, ਕੂਪਨ ਕੱਟੇ ਜਾ ਰਹੇ ਨੇ ਤੇਰਾਂ ਤੇਰਾਂ ਰੁਪਏ ਵਿੱਚ। ਬਿਲਕੁਲ ਤੁਸੀਂ ਦੇਖ ਸਕਦੇ ਹੋ। ਹਾਂਜੀ ਹਾਂਜੀ ਭਾਜੀ, ਹਾਂਜੀ ਹੁਕਮ ਭਾਜੀ।
ਇਹ ਮੇਰੇ ਖਿਆਲ ਨਾਲ ਜਦੋਂ ਤੋਂ ਸਾਡਾ ਸ਼ੁਰੂ ਹੋਇਆ ਨਾ, ਇਹ ਸਰਦਾਰ ਹੋਣੀ ਹਰ ਸਾਲ ਸਾਡੇ ਕੋਲ ਆਉਂਦੇ ਆ। ਇਹ ਇਹਨਾਂ ਕੋਲ ਲਓ ਤੁਸੀਂ ਯਾਰ।
ਹਾਂਜੀ ਸਰਦਾਰ ਜੀ, ਕੀ ਨਾਂ ਜੇ?
ਜਸਵਿੰਦਰ ਸਿੰਘ। ਮੈਂ ਇੱਥੇ ਲక్ష్ਮਣ ਸਾਹਿਬ ਚੌਂਕ 'ਚ। ਇਹਨਾਂ ਨੂੰ ਇਹਨਾਂ ਨੂੰ ਘੱਟ- ਬਹੁਤ ਸਾਲ ਹੋ ਗਏ ਆ, ਸੱਤ ਅੱਠ, ਮੈਂ ਹਰ ਸਾਲ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਬਹੁਤ ਵਧੀਆ ਜੀ, ਹਾਂਜੀ।
ਭਾਈ ਸਾਹਿਬ, ਅਸੀਂ ਵੇਖਿਆ ਸੰਗਤ 'ਚ ਬੜਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ,
ਮੈਂ ਨਾ ਅਸੀਂ ਤੇ ਆਪ ਬੜੇ ਖੁਸ਼ ਆ। ਇਹਨਾਂ ਕੀ ਖਾਣਾ ਵਾ, ਅਸੀਂ ਕਮਾਈ ਤੇ ਇਹੀ ਕਰਨ ਡਏ ਆ। ਚਲ,
ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਕੀ ਕਹਿਣਾ ਚਾਹੋਗੇ?
ਸ਼ੁਕਰਾਨਾ ਮਾਲਕ ਦਾ, ਗੁਰੂ ਨਾਨਕ ਸਾਹਿਬ ਦਾ, ਖੰਡੇ ਵਾਲੇ ਦਾ ਸ਼ੁਕਰਾਨਾ ਕਿ ਉਹ ਮਾਲਕ ਨੇ ਸਾਨੂੰ ਇਹ ਉਦਮ ਬਖਸ਼ਿਆ, ਸਾਡੇ ਤੇ ਤਰਸ ਕਰਕੇ ਸੇਵਾ ਲੈ ਰਿਹਾ ਆ। ਰੌਣਕ ਲੱਗੀ, ਲੋਕੀ ਮਤਲਬ ਵੀ ਭੀੜ ਦੇ ਵਿੱਚ, ਮਤਲਬ ਵੀ ਇਹ ਮੈਂ ਕਹਿ ਨਹੀਂ ਸਕਦਾ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਅੱਜ।
ਕੀ ਲੱਗਦਾ ਨਹੀਂ ਹੈ ਸਿੱਖ ਨੂੰ ਜਿਹੜਾ ਵਾ ਦਸਵੰਧ ਕੱਢਣਾ ਕਿੰਨਾ ਜ਼ਰੂਰੀ ਆ?
ਹਾਂ, ਇਹਦੇ ਬਾਰੇ ਮੈਂ ਜ਼ਰੂਰ ਕਵਾਂਗਾ ਕਿ ਜੋ ਵੀ ਤੁਸੀਂ ਆਪਣੀ ਮਿਹਨਤ ਕਰਦੇ ਹੋ, ਉਹਦੇ ਚੋਂ ਚਾਹੇ ਤਿਲ ਫੁੱਲ ਦਸਵੰਧ ਕੱਢੋ। ਅਸੀਂ ਵੀ ਜੇ ਆ ਸੇਵਾ ਕਰ ਰਹੇ ਹਾਂ ਤੇ ਦਸਵੰਧ ਸੇਵਾ ਹੈਗੀ ਆ ਕਿ ਹੋਰ ਵੀ ਬੜੇ ਜਾਣੇ ਸੰਗੀ ਜੁੜੇ ਹੋਏ ਆ, ਕਿਸੇ ਤੇ ਕੋਈ ਬਰਡਨ ਨਹੀਂ ਹੈਗੀ ਕਿ ਸਾਨੂੰ ਸੇਵਾ ਦਿਓ।
ਆਪੇ ਹੀ ਗੁਰਮੁਖ ਪਿਆਰੇ ਸਾਰੇ ਜੁੜੇ ਆ, ਉਹ ਦਸਵੰਧ ਸੇਵਾ ਦੇ ਵਿੱਚੋਂ ਇਹ ਏਡੀ ਵੱਡੀ ਸੇਵਾ ਲੱਗੀ ਹੋਈ ਆ, ਜਿਹੜੇ ਅੱਜ ਲੱਖਾਂ ਰੁਪਏ ਸਾਡੇ ਲੱਗੇ ਹੋਏ ਨੇ, ਮੇਰੇ ਇਕੱਲੇ ਦੇ ਨਹੀਂ ਆ।
ਧੰਨਵਾਦ ਜੀ, ਧੰਨਵਾਦ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਬੜੀ ਵਧੀਆ ਗੱਲਬਾਤ ਕੀਤੀ ਹੈ ਅਮਨਦੀਪ ਸਿੰਘ ਖਾਲਸਾ ਨੇ ਵੀ ਦਸਵੰਧ ਜਿਹੜਾ ਸਾਨੂੰ ਜ਼ਰੂਰ ਕੱਢਣਾ ਚਾਹੀਦਾ ਵਾ, ਦਸਵੰਧ ਵਿੱਚ ਹੀ ਜਿਹੜੀ ਪ੍ਰਮਾਤਮਾ ਬਰਕਤ ਪਾਉਂਦਾ ਵਾ। ਤੁਸੀਂ ਦੇਖ ਸਕਦੇ ਹੋ ਇੱਥੇ ਕੜਾਹ ਪ੍ਰਸ਼ਾਦ ਜਿਹੜਾ ਕਿ ਗੁੜ ਵਾਲਾ ਕੜਾਹ ਜਿਹੜਾ ਵਰਤਾਇਆ ਜਾ ਰਿਹਾ, ਚਾਟੀ ਲੱਸੀ ਤੁਸੀਂ ਦੇਖ ਸਕਦੇ ਹੋ ਤੇ ਸਰੋਂ ਦਾ ਸਾਗ, ਮੱਕੀ ਰੋਟੀ, ਹਰ ਪਾਸੇ ਜਿਹੜੇ ਨੇ ਇੱਥੇ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਆਪਣੇ ਕੈਮਰੇ ਰਾਹੀਂ ਸਾਂਝੀ ਕਰ ਰਹੇ ਹਾਂ। ਅੰਮ੍ਰਿਤਸਰ ਦੀਆਂ ਤਸਵੀਰਾਂ ਨੇ। ਸੰਗਤ ਨੂੰ ਖਾਸ ਕਰਕੇ ਉਡੀਕ ਹੁੰਦੀ ਆ ਵੀ ਕਦੋਂ ਅਮਨਦੀਪ ਸਿੰਘ ਖਾਲਸਾ ਖਾਲਸਾ ਕੁਲਚੇ ਵਾਲੇ ਕਦੋਂ ਲਾਉਣ ਤੇ ਸਾਨੂੰ ਜਿਹੜਾ ਵਾ ਹਰ ਇੱਕ ਜਿਹੜੀ ਵੈਰਾਈਟੀ ਆ ਤੇਰਾਂ ਤੇਰਾਂ ਵਿੱਚ ਮਿਲੇ। ਭਾਈ ਸਾਹਿਬ, ਕੀ ਅੱਜ ਵਰਤਾ ਰਹੇ ਹੋ ਤੁਸੀਂ ਇੱਥੇ?
ਇਹ ਚਾਟੀ ਦੀ ਲੱਸੀ ਆ ਵਾਹਿਗੁਰੂ ਜੀ, ਅੱਜ ਨਮਕੀਨ ਚਾਟੀ ਦੀ ਲੱਸੀ ਆ ਜੀ।
ਇਹ ਕਰਨਾ ਬਤਾਈ ਜਾਂਦੀ ਹੈ,
ਇਹ ਗਲਾਸਾਂ 'ਚ ਜੀ। ਮੱਕੀ ਦੀ ਰੋਟੀ ਸਰੋਂ ਦੇ ਸਾਗ ਨਾਲ ਜੀ, ਮੱਕੀ ਦੀ ਰੋਟੀ ਸਰੋਂ ਦੇ ਸਾਗ ਨਾਲ ਵਰਤਾਈ ਜਾਂਦੀ ਹੈ ਜੀ।
ਉਧਰ ਦੇਖ ਕੇ ਕੈਮਰੇ ਵਾਲਾ।
ਆਹ ਲਓ ਜੀ।
ਤੇ ਇਹ ਵੀ ਤੇਰਾਂ ਤੇਰਾਂ ਰੁਪਏ ਦੇ ਵਿੱਚ ਦਿੱਤੀ ਜਾਊਗੀ।
ਹਾਂਜੀ, ਤੇਰਾਂ ਤੇਰਾਂ ਰੁਪਏ ਦੇ ਬਾਬਾ ਜੀ, ਤੇਰਾਂ ਤੇਰਾਂ ਰੁਪਏ ਸਾਰਾ ਕੁਝ ਬਾਬੇ ਨਾਨਕ ਦਾ ਤੇਰਾਂ ਤੇਰਾਂ ਜੀ।
ਇੱਕ ਵਾਰ ਤਸਵੀਰਾਂ ਜ਼ਰੂਰ ਵਿਖਾ ਦਿਓ ਉਧਰ ਸਰੋਂ ਦਾ ਸਾਗ, ਮੱਕੀ ਰੋਟੀ।
ਆਹ ਲਓ ਬਾਬਾ ਜੀ।
ਤਸਵੀਰਾਂ ਵਿੱਚ ਵੇਖ ਸਕਦੇ ਹੋ, ਲਗਾਤਾਰ ਤੁਹਾਨੂੰ ਤਸਵੀਰਾਂ ਅੰਮ੍ਰਿਤਸਰ ਦੀਆਂ ਸਾਂਝੀ ਕਰ ਰਹੇ ਹਾਂ। ਕਿੰਨੇ ਕੁ ਸਵੇਰ ਦੇ ਲੋਕ ਭੁਗਤ ਗਏ ਨੇ ਇੱਥੇ ਆ ਕੇ?
ਬਹੁਤ ਸੰਗਤ ਆ ਜੀ, ਬਹੁਤ ਸੰਗਤ ਭੁਗਤ ਗਈ ਆ ਜੀ। ਵਾਹਿਗੁਰੂ ਜੀ ਚੜ੍ਹਦੀ ਕਲਾ ਬਾਬੇ ਦੀਪ ਸਿੰਘ ਦੀ ਜੀ, ਬਹੁਤ ਚੜ੍ਹਦੀ ਕਲਾ ਜੀ ਬਾਬੇ ਦੀਪ ਸਿੰਘ ਦੀ ਜੀ।
ਹੋਰ ਕੀ ਕੀ ਮਿਲ ਰਿਹਾ ਸੀ?
ਮੱਕੀ ਦੀ ਰੋਟੀ, ਕੜਾਹ ਗੁੜ ਦਾ, ਦੇਸੀ ਘਿਓ ਦਾ ਜੀ, ਕੜਾਹ, ਕੋਫੀ ਕੋਫੀ ਸਾਰਾ ਕੁਝ ਮਿਲਦਾ ਜੀ ਬਾਬੇ ਦੀ ਕਿਰਪਾ ਨਾਲ।
ਬਿਲਕੁਲ ਜੀ, ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਖਾਸ ਕਰਕੇ ਖਾਲਸਾ ਜੀ ਨਾਲ ਗੱਲਬਾਤ ਕਰਾਂਗੇ ਜਿਹੜੇ ਕਿ ਸਰੋਂ ਸਾਗ ਮੱਕੀ ਰੋਟੀ ਲਾ ਰਹੇ ਨੇ। ਕੀ ਕਹਿਣਾ ਚਾਹੋਗੇ ਅੱਜ ਜਿਹੜੇ ਤੇਰਾਂ ਤੇਰਾਂ ਰੁਪਏ ਟੋਕਨ ਫੜੇ ਨੇ, ਸੰਗਤ 'ਚ ਕਿੰਨਾ ਉਤਸ਼ਾਹ ਆ?
ਬਹੁਤ ਭਾਈ ਤੁਸੀਂ ਵੇਖਣ ਨਹੀਂ ਵੇਖ ਸਕਦੇ ਹੋ, ਉਤਸ਼ਾਹ ਬਹੁਤ ਹੈ, ਬਹੁਤ ਪਿਆਰ ਮਿਲਣ ਡਿਆ ਤੇ ਆ ਗੁਰੂ ਨਾਨਕ ਸਾਹਿਬ ਦੀ ਸੰਗਤ ਹੈਗੀ ਆ, ਅਸੀਂ ਵੀ ਉਹਨਾਂ ਦੇ ਸੇਵਾਦਾਰ ਹੈਗੇ ਆ। ਤੇ ਬਾਕੀ ਜੋ ਮੱਕੀ ਦੀ ਰੋਟੀ ਸਾਗ ਦਾ ਉਤਸ਼ਾਹ ਹੁੰਦਾ ਉਹ ਇੱਕ ਅਲੱਗ ਲੈਵਲ ਤੇ ਹੁੰਦਾ ਜੇ, ਵੱਖਰਾ ਹੁੰਦਾ ਜੇ। ਲੱਗਿਆ ਤੇ ਕੁਲਚਾ ਵੀ ਹੋਇਆ ਹੈ, ਲੱਗਿਆ ਲੱਸੀ ਵੀ ਹੋਈ ਹੈ, ਕੜਾ ਵੀ ਹੋਇਆ, ਪਰ ਜੋ ਮੱਕੀ ਦੀ ਰੋਟੀ ਸਾਗ ਦਾ ਉਤਸ਼ਾਹ ਹੁੰਦਾ ਨਾ ਉਹ ਵੱਖਰਾ ਹੁੰਦਾ।
ਅਸੀਂ ਦੇਖਿਆ ਪਹਿਲੀ ਵਾਰੀ ਸ਼ਾਇਦ ਸਰੋਂ ਸਾਗ ਮੱਕੀ ਰੋਟੀ ਲਾਈ ਗਈ ਹੈ।
ਹਾਂਜੀ ਹਾਂਜੀ, ਤੇਰਾਂ ਰੁਪਏ ਦੀ ਇਹ ਪਹਿਲੀ ਵਾਰ ਹੈ, ਇਹ ਖਾਲਸਾ ਕੁਲਚੇ ਵਾਲੇ ਨੇ ਉਪਰਾਲਾ ਕੀਤਾ ਐਤਕੀ ਤੇ ਬਹੁਤ ਵਧੀਆ ਉਪਰਾਲਾ ਹੈਗਾ।
ਕੀ ਲੱਗਦਾ ਇਸ ਤਰ੍ਹਾਂ ਉਪਰਾਲੇ ਅਗਾਂਹ ਵੀ ਵਧਾਏ ਜਾਣਗੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਬਾਰਾਂ ਤੇਰਾਂ ਸਾਲ ਤੋਂ ਕਰਦੇ ਆਉਣ ਡੇ ਆ, ਐਤਕੀ ਦੋ ਚਾਰ ਆਈਟਮਾਂ ਨਾਲ ਵਧਾਈਆਂ ਨੇ। ਤੇ ਗੁਰੂ ਨਾਨਕ ਸਾਹਿਬ ਨੇ ਸੇਵਾ ਲੈਣੀ ਹੈ, ਉਹ ਬਾਬੇ ਨੇ ਸੇਵਾ ਲੈਣੀ ਹੈ, ਜਿਹਨੇ ਜਦੋਂ ਮਨ 'ਚ ਆ ਗਿਆ ਉਹਨੇ ਲਾ ਦੇਣੀ ਸੇਵਾ, ਕੋਈ ਚੱਕਰ ਹੀ ਨਹੀਂ ਹੈਗਾ।
ਭੈਣ ਜੀ, ਕੀ ਕਹਿਣਾ ਚਾਹੋਗੇ, ਤੇਰਾਂ ਰੁਪਏ ਅੱਜ ਮਿਲ ਰਿਹਾ ਸਭ ਮੱਕੀ ਰੋਟੀ ਸਰੋਂ ਸਾਗ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੈ ਕੇ ਲਗਾਈ ਵਾਹਿਗੁਰੂ ਦੀ ਨਗਰੀ 'ਚ, ਬਹੁਤ ਵਧੀਆ ਲੱਗਣ ਦਿਆ ਜੇ।
ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ।
ਹੋਰ ਚਾਹੀਦੇ ਜੇ ਜੀ।
ਕਿੰਨੇ ਵਜੇ ਤੁਸੀਂ ਲੱਗੇ ਲਾਈਨ ਚ ਸਵੇਰ ਦੇ?
ਮੈਨੂੰ ਤੇ ਘੰਟੇ ਤੋਂ ਵੱਧ ਹੀ ਹੋ ਗਿਆ ਲਾਈਨ 'ਚ ਲੱਗੇ, ਹੁਣ ਵਾਰੀ ਆਈ ਜੇ ਮੇਰੀ ਤੇ।
ਵਾਰੀ ਆਈ ਹੈ।
ਹਾਂਜੀ, ਬਹੁਤ ਵਧੀਆ ਜੇ।
ਠੀਕ ਹੈ। ਹਾਂਜੀ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ,
ਬਹੁਤ ਵਧੀਆ ਹੈ, ਮੱਕੀ ਦੀ ਰੋਟੀ ਸਾਗ ਮਿਲਦਾ ਪਿਆ ਤੇਰਾਂ ਰੁਪਏ 'ਚ, ਕੁਛ ਨਹੀਂ ਮਿਲਦਾ ਅੱਜ ਕੱਲ੍ਹ ਤੇ। ਹਾਂ, ਮੈਂ ਤੇ ਹੁਣੇ ਆਈ ਹਾਂ ਤੇ ਲਾਈਨ ਖਤਮ ਹੋ ਚੁੱਕੀ ਸੀ, ਮੈਂ ਫਿਰ ਲਾਈਨ ਲੱਗ ਸ਼ੁਰੂ ਹੋ ਗਈ ਹੈ। ਬਹੁਤ ਵਧੀਆ।
ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ?
ਹਾਂਜੀ, ਇਸ ਉਪਰਾਲੇ ਹੋਣਾ ਚਾਹੀਦੇ।
ਬਹੁਤ ਬਹੁਤ ਧੰਨਵਾਦ ਜੀ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ, ਜਿੱਥੇ ਕਿ ਖਾਲਸਾ ਕੁਲਚਿਆਂ ਵਾਲੇ ਵੱਲੋਂ ਤੇਰਾਂ ਤੇਰਾਂ ਰੁਪਏ ਦਾ ਜਿਹੜਾ ਲੰਗਰ ਜਿਹੜਾ ਚਲਾਇਆ ਜਾ ਰਿਹਾ ਤੇ ਤੁਸੀਂ ਦੇਖ ਸਕਦੇ ਹੋ ਟੋਕਨ ਦਿੱਤੇ ਜਾ ਰਹੇ ਨੇ ਅਤੇ ਨਾਲ ਹੀ ਨਾਲ ਇਹਨਾਂ ਨੇ ਜਿਹੜਾ ਇੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਤੇਰਾਂ ਰੁਪਏ ਦੇ ਵਿੱਚ ਹੀ ਜਿਹੜਾ ਕੁਲਚਾ, ਸਰੋਂ ਦਾ ਸਾਗ, ਮੱਕੀ ਰੋਟੀ ਅਤੇ ਚਾਟੀ ਲੱਸੀ ਤੇ ਗੁੜ ਵਾਲਾ ਕੜਾ, ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਜਿਹੜੀਆਂ ਆਈਟਮਾਂ ਲਗਾਈ ਗਈਆਂ ਨੇ, ਸਾਰੀਆਂ ਤੁਹਾਨੂੰ ਇੱਥੇ ਮਿਲਣਗੀਆਂ। ਸੰਗਤਾਂ ਵਿੱਚ ਵੀ ਬੜਾ ਉਤਸ਼ਾਹ ਆ, ਲੋਕ ਬੜਾ ਬੇਸਬਰੀ ਨਾਲ ਇੰਤਜ਼ਾਰ ਕਰਦੇ ਨੇ ਵੀ ਕਦੋਂ ਖਾਲਸਾ ਕੁਲਚਿਆਂ ਵਾਲੇ ਇੱਥੇ ਲਾਉਣ ਅਤੇ ਇੱਥੇ ਪਹੁੰਚਣ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਲਗਾਤਾਰ ਤੁਹਾਨੂੰ ਜਿਹੜੀਆਂ ਤਸਵੀਰਾਂ ਨੇ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ, ਜਿੱਥੇ ਕਿ ਖਾਲਸਾ ਕੁਲਚਿਆਂ ਵਾਲੇ ਜਿਹੜਾ ਕੁਲਚਾ ਲਗਾਉਂਦੇ ਨੇ। ਅੱਗੋਂ ਪਿੱਛੋਂ ਤੁਸੀਂ ਆਓਗੇ ਇੱਥੇ ਪੈਂਹਠ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਕੁਲਚਾ ਜਿਹੜਾ ਮਿਲੇਗਾ, ਪਰ ਅੱਜ ਦੇ ਦਿਨ ਖਾਸ ਕਰਕੇ ਤੇਰਾਂ ਤਰੀਕ ਵਾਲੇ ਦਿਨ ਤੇਰਾਂ ਤੇਰਾਂ ਰੁਪਏ ਦਾ ਜਿਹੜਾ ਇਹ ਤੁਹਾਨੂੰ ਇੱਥੇ ਖਾਣ ਵਾਸਤੇ ਕੁਲਚਾ ਤੇ ਤੇਰਾਂ ਰੁਪਏ ਵਿੱਚ ਹੀ ਤੁਹਾਨੂੰ ਜਿਹੜੀ ਆ ਇਹ ਵੈਰਾਈਟੀ ਮਿਲੇਗੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਵਿੱਚ ਬਹੁਤ ਉਤਸ਼ਾਹ ਆ ਅਤੇ ਹਰ ਪਾਸੇ ਜਿਹੜੀ ਆ ਕਿ ਸ਼ੋਭਾ ਹੋ ਰਹੀ ਹੈ, ਹਰ ਪਾਸੇ ਜਿਹੜਾ ਖਾਲਸਾ ਕੁਲਚਿਆਂ ਵਾਲਾ ਨਾਂ ਹੋ ਰਿਹਾ ਵੀ ਬੜਾ ਵਧੀਆ ਗੁਰੂ ਦਾ ਸਿੰਘ ਆ ਜਿਨ੍ਹਾਂ ਨੇ ਇਸ ਤਰ੍ਹਾਂ ਜਿਹੜੀ ਪਰੰਪਰਾ ਬਾਬੇ ਨਾਨਕ ਦੀ ਚਲਾਈ ਸੀ, ਪਰ ਇਹ ਪਰੰਪਰਾ ਨੂੰ ਅੱਗੇ ਵਧਾਉਂਦੇ ਹੋਏ ਜਿਹੜਾ ਕੰਮ ਕੀਤਾ ਗਿਆ। ਇਸ ਕਰਕੇ ਸਾਡੀ ਵੀ ਸੰਗਤਾਂ ਨੂੰ ਅਪੀਲ ਆ ਭਾਈ ਹਰ ਕਿਸੇ ਨੂੰ ਜਿਹੜਾ ਚਾਹੀਦਾ ਆਪਣਾ ਦਸਵੰਧ ਕੱਢਣਾ, ਦਸਵੰਧ ਕੱਢ ਕੇ ਜਿਹੜਾ ਆਪਣੇ ਲਾਉਣਾ ਚਾਹੀਦਾ ਵਾ ਕਿਸੇ ਲੇਖੇ, ਕਿਸੇ ਗਰੀਬ ਦੇ ਭਲੇ ਵਾਸਤੇ, ਤਾਂ ਜੋ ਕਿ ਤੁਹਾਡੀਆਂ ਕਮਾਈਆਂ ਵੀ ਜਿਹੜੀਆਂ ਉਹ ਬਰਕਤਾਂ ਪੈਂਦੀਆਂ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ Harjeet Singh Grewal, R P D twenty four channel ਲਈ ਅੰਮ੍ਰਿਤਸਰ। ਦੇਖ ਸਕਦੇ ਸਾਡੇ ਬਜ਼ੁਰਗ ਵੀ ਸਾਡੇ ਇੱਥੇ ਨਾਲ ਨੇ। ਬਾਬਾ ਜੀ, ਕੀ ਕਹਿਣਾ ਚਾਹੋਗੇ, ਅੱਜ ਕੁਲਚਾ ਮਿਲ ਰਿਹਾ ਤੇਰਾਂ ਤੇਰਾਂ ਰੁਪਏ 'ਚ, ਕਿੰਨੀ ਖੁਸ਼ੀ ਹੈ? ਬਾਬੇ ਨਾਨਕ ਨੇ ਸ਼ੁਰੂ ਕੀਤੀ ਸੀ ਪ੍ਰਥਾ ਤੇ ਅੱਜ ਭਾਈ ਸਾਹਿਬ ਵੀ ਅੱਗੇ ਚਲਾ ਰਹੇ ਨੇ ਇਹਨੂੰ।
ਹਾਂਜੀ, ਬਹੁਤ ਵਧੀਆ ਹੈ ਜੀ। ਗੁਰੂ ਨਾਨਕ ਸਾਹਿਬ ਦੇ ਨਾਂ 'ਤੇ ਚਲਾਉਣਾ ਬਹੁਤ ਵਧੀਆ। ਸਵਾਦ ਵੀ ਇਹ, ਖਾ ਕੇ ਵਧੀਆ ਵੀ ਲੱਗ ਰਿਹਾ।
ਹੋਰ ਕੀ ਕੀ ਮਿਲਿਆ ਤੇਰਾਂ ਰੁਪਏ 'ਚ?
ਹੋਰ ਅਸੀਂ ਆਹ ਕੁਲਚਾ ਹੀ ਲਿਆ ਬਸ।
ਕੁਲਚਾ ਹੀ ਲਿਆ ਵਾ।
ਹਾਂਜੀ,
ਕਹਿੰਦੇ ਸਰੋਂ ਦਾ ਸਾਗ, ਮੱਕੀ ਰੋਟੀ ਵੀ ਹੈਗੀ ਆ।
ਉਹ ਵੀ ਹੈਗੀ ਹੈ, ਉਹ ਵੀ ਹੈਗੀ ਹੈ।
ਕੀ ਲੱਗਦਾ ਸਾਡੇ ਸਿੱਖ ਨੂੰ ਚਾਹੀਦਾ ਦਸਵੰਧ ਕੱਢਣਾ ਆਪਣਾ?
ਹਾਂਜੀ, ਜ਼ਰੂਰੀ ਜ਼ਰੂਰੀ ਕੱਢਣਾ ਚਾਹੀਦਾ ਜੀ।
ਠੀਕ ਹੈ ਜੀ, ਅੱਗੇ ਵੀ ਚੱਲਦੇ ਆ। ਬਿਲਕੁਲ ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਵਾ। ਤੇਰਾਂ ਤੇਰਾਂ ਰੁਪਏ ਦਾ ਜਿਹੜਾ ਲੰਗਰ ਚਲਵਾਇਆ ਗਿਆ ਵਾ, ਪ੍ਰਥਾ ਜਿਹੜੀ ਚਲਾਈ ਗਈ ਆ, ਉਸ ਨੂੰ ਦੇਖਦੇ ਹੋਏ ਅੱਜ ਤੇਰਾਂ ਤੇਰਾਂ ਰੁਪਏ ਤੁਹਾਨੂੰ ਅੱਜ ਖਾਣ ਵਾਸਤੇ ਕੁਲਚਾ ਮਿਲੇਗਾ, ਸਰੋਂ ਦਾ ਸਾਗ, ਮੱਕੀ ਰੋਟੀ। ਮਾਤਾ ਜੀ, ਕੀ ਕਹਿਣਾ ਚਾਹੋਗੇ, ਤੇਰਾਂ ਰੁਪਏ 'ਚ ਇੰਨਾ ਕੁਝ ਮਿਲ ਰਿਹਾ ਖਾਣ ਵਾਸਤੇ? ਹਾਂਜੀ, ਕੀ ਕਹਿਣਾ ਚਾਹੋਗੇ ਅੱਜ? ਮੈਂ ਕਿਹਾ ਤੇਰਾਂ ਤੇਰਾਂ ਰੁਪਏ ਵਿੱਚ ਮਿਲ ਰਿਹਾ ਸਭ ਕੁਝ ਖਾਣ ਵਾਸਤੇ,
ਹਾਂਜੀ, ਬਾਬੇ ਨਾਨਕ ਦੀ ਬਹੁਤ ਕਿਰਪਾ ਹੈਗੀ ਆ। ਹਾਂਜੀ।
ਕਿਰਪਾ ਇਸੇ ਤਰ੍ਹਾਂ ਚੱਲਦੀ ਰਹਿਣੀ ਚਾਹੀਦੀ ਹੈ।
ਹਾਂਜੀ, ਇਹ ਚੱਲਦੀ ਰਹਿਣੀ ਚਾਹੀਦੀ ਹੈ।
ਚੱਲਦੀ ਰਹਿਣੀ ਹੈ ਜੇ ਤੇ ਅਸੀਂ ਬਾਬੇ ਨਾਨਕ ਨੇ ਜਿਹੜਾ ਲੰਗਰ ਲਾਇਆ ਨਾ, ਸਾਰੇ ਸਟੇਟਾਂ ਤੋਂ ਵਧੀਆ, ਬਹੁਤ ਵਧੀਆ।
ਕੀ ਲੱਗਦਾ ਨਹੀਂ ਇਹ ਪੰਜਾਬ 'ਚ ਕਦੀ ਕੋਈ ਭੁੱਖਾ ਨਹੀਂ ਮਰ ਸਕਦਾ ਖਾ ਕੇ?
ਨਹੀਂ ਜੀ, ਇਹ ਠੀਕ ਆ। ਇਹ ਜੋ ਮਹਾਰਾਜ ਦੀ ਨਗਰੀ ਅਜਿਹੀ ਹੈ ਕਿ ਇੱਥੇ ਹਰ ਇਨਸਾਨ ਜਿਹੜਾ ਉੱਠਦਾ ਜ਼ਰੂਰ ਭੁੱਖਾ, ਪਰ ਸੌਂਦਾ ਨਹੀਂ ਭੁੱਖਾ।
ਆਉਂਦਾ ਨਹੀਂ।
ਬਸ ਠੀਕ।
ਕੀ ਲੱਗਦਾ ਨਹੀਂ ਅੱਜ ਅਸੀਂ ਦੇਖਿਆ ਜਿਹੜਾ ਕੁਲਚਾ ਪੈਂਹਠ ਰੁਪਏ ਦਾ ਆਉਂਦਾ, ਅੱਜ ਇੱਥੇ ਤੇਰਾਂ ਤੇਰਾਂ ਰੁਪਏ ਦਾ ਸਰੋਂ ਦਾ ਸਾਗ, ਮੱਕੀ ਰੋਟੀ, ਗੁੜ ਵਾਲਾ ਕੜਾਹ ਤੇ ਕੋਫੀ ਚੱਟ, ਮਤਲਬ ਕਾਫੀ ਵੈਰਾਈਟੀਆਂ ਲਗਾਈ ਗਈਆਂ ਨੇ।
ਕਾਫੀ ਬਹੁਤ ਜ਼ਿਆਦਾ ਜੋ ਵੈਰਾਈਟੀ ਲੱਗੀ ਹੈ, ਸਭ ਤੋਂ ਬੈਸਟ ਹੈ, ਬਹੁਤ ਵਧੀਆ।
ਬਿਲਕੁਲ ਜੀ, ਇੱਕ ਗੁਰੂ ਇੱਕ ਖਾਸ ਕਰਕੇ ਸਿੱਖ ਨੂੰ ਦਸਵੰਧ ਕੱਢਣਾ ਕਿੰਨਾ ਕੁ ਜ਼ਰੂਰੀ ਆ?
ਕਿਉਂਕਿ ਹਰ ਸਿੱਖ ਵਾਸਤੇ ਸ- ਦਸਵੰਧ ਕੱਢਣਾ ਜ਼ਰੂਰੀ ਆ, ਕਿਉਂਕਿ ਜੇ ਅਗਰ ਸਿੱਖ ਦਸਵੰਧ ਕੱਢਦਾ ਹੈ ਤੇ ਇਹ ਮਹਾਰਾਜ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਹੁਕਮ ਆ ਕਿ ਹਰ ਸਿੱਖ ਵਾਸਤੇ ਦਸਵੰਧ ਕੱਢਣਾ ਜ਼ਰੂਰੀ ਆ। ਅਗਰ ਜੇ ਦਸਵੰਧ ਨਹੀਂ ਆ ਤੇ ਫਿਰ ਤਾਂ ਮਤਲਬ ਕੁਝ ਵੀ ਨਹੀਂ ਆ।
ਕਿ ਲੱਗਦਾ ਨਹੀਂ ਦਸਵੰਧ ਕੱਢਣ ਦੇ ਨਾਲ ਸਾਡੀ ਕਮਾਈਆਂ ਵਿੱਚ ਬਰਕਤਾਂ ਪੈਂਦੀਆਂ ਨੇ ਤੇ ਕਮਾਈ ਵਿੱਚ ਵਾਧਾ ਵੀ ਬਹੁਤ ਹੁੰਦਾ?
ਹਾਂਜੀ, ਉਹ ਇਹ ਤੇ ਬਰਕਤਾਂ ਜਿਹੜੀਆਂ ਹੈਗੀਆਂ, ਉਹ ਤੇ ਕਹਿੰਦਾ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ, ਬਸ ਇਹਦੇ ਤੋਂ ਵੱਧ ਤੇ ਕੁਛ ਨਹੀਂ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ, ਬਹੁਤ ਸੋਹਣੀ ਗੱਲਬਾਤ ਕੀਤੀ ਮਾਤਾ ਜੀ ਨੇ ਅਤੇ ਉਹਨਾਂ ਕਿਹਾ ਵੀ ਹਰ ਇੱਕ ਸਿੱਖ ਨੂੰ ਚਾਹੀਦਾ ਵਾ ਆਪਣੀ ਕਮਾਈ ਵਿੱਚੋਂ, ਨੇਕ ਚੋਂ ਕੁਛ ਨਾ ਕੁਛ ਦਸਵੰਧ ਜ਼ਰੂਰ ਕੱਢੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਅਮਨਦੀਪ ਸਿੰਘ ਖਾਲਸਾ ਜਿਹੜੇ ਆਪਣੀ ਕਮਾਈ ਵਿੱਚੋਂ ਦਸਵੰਧ ਕੱਢਦੇ ਨੇ, ਹਰ ਸਾਲ ਇੱਥੇ ਜਿਹੜਾ ਕਿ ਲੰਗਰ ਲਗਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕੁਲਚਿਆਂ ਦਾ ਤੇ ਖਾਸ ਕਰਕੇ ਅੱਜ ਸਰੋਂ ਦਾ ਸਾਗ, ਮੱਕੀ ਰੋਟੀ। ਮਿਲ ਗਿਆ ਜੀ ਟੋਕਨ? ਮਿਲ ਗਿਆ? ਲੈ ਆਂਦੇ ਕੁਲਚੇ?
ਹਾਂਜੀ ਹਾਂਜੀ, ਮਿਲ ਗਿਆ ਜੀ, ਮਿਲ ਗਿਆ ਜੀ, ਮਿਲ ਗਏ ਵੀਰ ਜੀ। ਹੁਣ ਖਾ ਕੇ ਤੁਹਾਨੂੰ ਦੱਸਾਂਗੇ ਕਿੱਦਾਂ ਦੇ ਤੇ ਕਿੱਦਾਂ ਦੇ ਨਹੀਂ। ਪਹਿਲੀ ਵਾਰੀ ਆਏ ਆ।
ਕਿੰਨੇ ਕੁਲਚੇ ਲਏ ਜੇ?
ਚਾਰ ਕੁਲਚੇ।
ਚਾਰ ਕੁਲਚੇ ਨੇ ਕੀ ਤੇਰਾਂ ਰੁਪਏ ਦੇ ਮਿਲੇ ਆ?
ਹਾਂਜੀ। ਹਾਂਜੀ ਹਾਂਜੀ, ਤੇਰਾਂ ਰੁਪਏ ਚ ਜੀ।
ਵੱਧ ਨਹੀਂ ਪੈਸੇ ਲਏ?
ਨਾ ਜੀ ਨਾ, ਵੱਧ ਇੱਕ ਰੁਪਈਆ ਨਹੀਂ ਲਿਆ ਉਹਨਾਂ।
ਠੀਕ ਹੈ ਜੀ, ਵਾਹ ਜੀ ਵਾਹ। ਸੰਗਤਾਂ ਵਿੱਚ ਕਾਫੀ ਉਤਸ਼ਾਹ ਆ ਅਤੇ ਉਹਨਾਂ ਕਹਿਣਾ ਵੀ ਤੇਰਾਂ ਤੇਰਾਂ ਰੁਪਏ ਦੇ ਵਿੱਚ ਹੀ ਸਾਡੇ ਕੋਲ ਜਿਹੜਾ ਕੁਲਚਾ ਲਗਾਇਆ ਗਿਆ, ਵੱਧ ਨਹੀਂ ਲਾਇਆ ਗਿਆ। ਤੁਸੀਂ ਦੇਖ ਸਕਦੇ ਹੋ। ਮਿਲ ਗਏ ਭੈਣੇ ਕੁਲਚੇ? ਬਿਲਕੁਲ ਜੀ, ਕੁਲਚੇ ਤੁਸੀਂ ਦੇਖ। ਹਾਂਜੀ, ਬਹੁਤ ਸਵਾਦ ਕੁਲਚੇ ਆ।
ਬਹੁਤ ਸਵਾਦ, ਬਹੁਤ ਸਵਾਦ।
ਕਿੰਨੇ ਦਾ ਕੁਲਚਾ ਲੱਗਿਆ?
ਤੇਰਾਂ ਰੁਪਏ ਦਾ।
ਤੇਰਾਂ ਰੁਪਏ ਦਾ।
ਹਾਂਜੀ।
ਇੱਥੋਂ ਲੋਕਾਂ ਨੇ ਕਿ ਬਾਹਰੋਂ ਆਏ ਜੇ?
ਅਸੀਂ ਅੰਮ੍ਰਿਤਸਰ ਤੋਂ ਹੀ ਹਾਂ, ਸ਼ਹੀਦਾਂ ਲਾਗੇ ਹੀ ਹਾਂ।
ਹਰ ਸਾਲ ਆਉਂਦੇ ਹੋ?
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਕੁਲਚਿਆਂ ਵਾਲੇ ਪਾਸੇ ਵੀ ਤੁਹਾਨੂੰ ਇੱਕ ਤਸਵੀਰ ਜ਼ਰੂਰ ਸਾਂਝੀ ਕਰਦੇ ਹੋ। ਕੁਲਚਿਆਂ ਵਾਲੇ ਪਾਸੇ ਵੀ ਬਹੁਤੀ ਲਾਈਨ ਲੱਗੀ ਆ ਅਤੇ ਹਰ ਕਿਸੇ ਨੂੰ ਜਿਹੜਾ ਕਿ ਬੇਸਬਰੀ ਨਾਲ ਇੰਤਜ਼ਾਰ ਹੈ ਵੀ ਕਦੋਂ ਉਹਨਾਂ ਦੀ ਜਿਹੜੀ ਵਾਰੀ ਆਵੇ। ਤੇਰਾਂ ਤੇਰਾਂ ਰੁਪਏ ਦੇ ਵਿੱਚ ਇਹਨਾਂ ਨੂੰ ਇੱਥੇ ਜਿਹੜਾ ਆ ਕੁਲਚਾ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਨਾਲ ਚਣੇ ਨੇ। ਇਹੋ ਕੁਲਚਾ ਜਿਹੜਾ ਤੁਹਾਨੂੰ ਅੱਗੋਂ ਪਿੱਛੋਂ ਆਉਂਦੇ ਹੋ ਤੁਹਾਨੂੰ ਸੱਠ ਤੋਂ ਪੈਂਹਠ ਰੁਪਏ ਦਾ ਮਿਲੇਗਾ, ਪਰ ਅੱਜ ਤੇਰਾਂ ਤੇਰਾਂ ਰੁਪਏ ਦਾ ਤੁਹਾਨੂੰ ਇੱਥੇ ਜਿਹੜਾ ਖਾਲਸਾ ਕੁਲਚਿਆਂ ਵਾਲੇ ਕੋਲ ਜਿਹੜਾ ਕੁਲਚਾ ਜਿਹੜਾ ਤੁਹਾਨੂੰ ਮਿਲੂਗਾ। ਤਸਵੀਰਾਂ ਤੁਸੀਂ ਲਗਾਤਾਰ ਆਪਣੇ ਕੈਮਰੇ ਦੇ ਵਿੱਚ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀ ਕਰ ਰਹੇ ਹਾਂ।